ਹੋ ਜਾਂਦੀ ਆ ਲੰਘੀ। ਕੁੜੇ ਮਨਦੀਪ, ਕੁੜੇ ਉਰੇ ਹੋ ਕੇ ਜਾ ਪੁੱਤ ਮੇਰੇ ਬੰਨੀ, ਆਈਂ ਲੰਘੀ ਜਾਂਦੀ ਐ ਤੂੰ ਤਾਂ ਲੈ।
ਹਾਂ ਬੇਬੇ।
ਹੋਰ ਠੀਕ ਆ ਪੁੱਤ?
ਹਾਂ ਠੀਕ ਹੈ, ਤੂੰ ਕਦੋਂ ਆਈ?
ਮੈਂ ਤਾਂ ਹੋ ਗਏ 2-3 ਦਿਨ ਆਈ ਨੂੰ।
ਅੱਛਾ।
ਹਾਂ, ਤੇ ਤੂੰ ਗੇੜਾ ਹੀ ਨਾ ਮਾਰਿਆ।
ਨਹੀਂ ਮੈਂ ਬੇਬੇ ਬਸ ਘਰੇ ਕੰਮ ਕਰ ਰਹੀ, ਤੈਨੂੰ ਪਤਾ ਉਲਝੀ ਫਿਰਦੀ ਆਂ।
ਹੋਰ ਕੰਮਾਂ ਦੇ ਤਾਂ ਹੀ ਹੁੰਦਾਗਾ, ਬਸ ਸਾਰਾ ਦਿਨ ਹੀ ਨਹੀਂ ਨਿਬੜਦੇ ਇੱਕ ਦਿਨ ਭੋਰਾ ਭੋਰਾ ਗਏ।
ਹੋਰ ਇੱਕ ਉਹ ਰਿਸ਼ਤਾ ਜਿਹਾ ਕਰਾਇਆ ਸੀ, ਬਸ ਉਹਨਾਂ ਦੇ ਜਾ ਕੇ ਆਈ ਆਂ ਕਿ ਹੁਣ।
ਅੱਛਾ, ਰਿਸ਼ਤਾ ਕਿਹਦੇ ਕਰਾਤਾ?
ਆ ਆਪਣੀ ਪਿਛਲੀ ਗਲੀ ਦੇ ਵਿੱਚ।
ਅੱਛਾ।
ਹਾਂ।
ਰਿਸ਼ਤਾ ਤਾਂ ਕਰਾਤਾ, ਕਿਰਾਇਆ ਹੀ ਵਧਗਾ ਪੁੱਤ।
ਲੈ ਬੇਬੇ, ਮੈਨੂੰ ਐਂ ਦੱਸ ਵੀ ਤੁਹਾਡੇ ਰਿਸ਼ਤਾ ਕਰਾਇਆ ਮਾੜਾ ਕਰਾਇਆ ਮੈਂ?
ਸਾਡੇ ਤਾਂ ਮਾੜਾ ਵੀ ਨਹੀਂ ਕਰਾਇਆ ਤੂੰ, ਚੰਗਾ ਵੀ ਨਹੀਂ ਕਰਾਇਆ। ਸਾਡੇ ਤਾਂ ਬਸ ਨਾ ਆਖੇਂਗੀ ਕਹਿੰਦੀ ਆ ਤੂੰ ਰਿਸ਼ਤੇਦਾਰੀ ਦਾ ਮਾਮਲਾ ਰੱਖਿਆ ਆਪਦੀ ਦਾ, ਹਨਾ।
ਨਾ ਕੀ ਗੱਲ ਬੇਬੇ?
ਇਹ ਤਾਂ ਕੁੜੀ ਆਖੇਂਗੀ ਕਹਿੰਦੀ ਆ ਕਿ ਬਾਲ ਕੋਈ ਉਹ ਆ ਭਾਈ, ਮੈਂ ਤੈਨੂੰ ਕੀ ਦੱਸਾਂ, ਨਾ ਮੈਂ ਹੁਣ ਤੈਨੂੰ ਸਾਰੀ ਗੱਲ ਦੱਸ ਸਕਦੀ ਆਂਗੀ। ਇਹ ਤਾਂ ਕੁੜੀ ਬਾਹਲੀ ਨਿਕੰਮੀ ਨਿਕਲ ਆਈ ਭਾਈ।
ਲੈ ਬੇਬੇ, ਨਿਕੰਮੀ ਨੂੰ ਕੀ ਗੱਲ ਆ, ਮੇਰੀ ਸਕੀ ਭਾਣਜੀ ਹੈਗੀ।
ਆਏਂ ਤਾਂ ਮੈਨੂੰ ਪਤਾ ਵੀ ਤੇਰੀ ਸਕੀ ਭਾਣਜੀ ਆ, ਤਾਂ ਹੀ ਤੂੰ ਕਰਵਾਤਾ ਸਾਡੇ, ਹਨਾ, ਵੀ ਮੇਰੀ ਸਕੀ ਭਾਣਜੀ ਆ, ਵੀ ਰਿਸ਼ਤੇਦਾਰੀ ਚ ਵੀ ਕਰਾ ਕੇ ਆਪਦਾ ਪਾਸੇ ਹੋ ਗਈ।
ਨਹੀਂ ਨਹੀਂ ਬੇਬੇ, ਇਹੋ ਜੀ ਕੋਈ ਗੱਲ ਨਹੀਂ ਹੈਗੀ, ਤੂੰ ਤਾਂ ਉਹੀ ਉਹ ਕਰੀ ਜਾਨੀ ਹੈਗੀ। ਕੋਈ ਗੱਲ ਦੱਸ ਵੀ ਜੇ ਕੋਈ ਕੰਮ ਧੰਦਾ ਨਹੀਂ ਕਰਦੀ ਜਾਂ ਕੋਈ ਡੋਲਦੀ ਵਿਗਾੜਦੀ ਹੈ, ਮੈਨੂੰ ਉਹ ਦੱਸ। ਜੇ ਕੋਈ ਗੱਲ ਕਹਿਣ ਵਾਲੀ ਮੈਂ ਉਹਨੂੰ ਕਹਿ ਦੂੰਗੀ।
ਹਾਂ, ਇਹ ਤਾਂ ਨਾ ਤਾਂ ਕਰਦੀ ਐ ਕੰਮ ਧੰਦਾ, ਨਾਲੇ ਭਾਈ ਇਹ ਸਾਰਾ ਦਿਨ ਫੋਨ ਦਾ ਖਹਿੜਾ ਨਹੀਂ ਛੱਡਦੀ। ਮੈਂ ਤੈਨੂੰ ਦੱਸਾਂ, ਮੈਨੂੰ ਲੱਗਦੀ ਐ ਇਹ ਬੁਰੀ।
ਲੈ ਬੇਬੇ, ਫੋਨ ਦੀ ਕੀ ਗੱਲ ਹੈਗੀ, ਆਦੇ ਮਾਂ ਪਿਓ ਨੂੰ ਕਰਦੀ ਹੋਣੀ, ਹੋਰ ਕਿਹਨੂੰ ਕਰਦੀ ਆ ਹੋਣੀ ਫੋਨ ਉਹ?
ਮਾਂ ਪਿਓ ਨੂੰ ਨਹੀਂ ਭਾਈ ਮੈਂ ਕਹਿੰਦੀ, ਮਾਂ ਪਿਓ ਨੂੰ ਤਾਂ ਜੀ ਸਦਕੇ ਕਰੇ, ਮੇਰੇ ਕੋਲੇ ਬੈਠ ਕੇ ਕਰੇ। ਇਹਦੀ ਘਰੇ ਸੱਸ ਹੈ ਹੀ ਨੀ ਗੀ, ਇਹਦਾ ਮਤਲਬ ਹੀ ਨਹੀਂ, ਕੱਲੀ ਤੇ ਕੱਲੀ ਤੁਰੀ ਫਿਰਦੀ ਐ ਭਾਈ ਇਹ।
ਚੱਲ ਕੋਈ ਨਹੀਂ ਬੇਬੇ, ਮੈਂ ਸਮਝਾ ਦੂੰਗੀ, ਕੋਈ ਗੱਲ ਨਹੀਂ।
ਅਸੀਂ ਵੀ ਸਮਝਾ ਸਮਝਾ ਮੈਂ ਵੀ ਬਥੇਰਾ ਥੱਕ ਗਈ ਉਹਨੂੰ। ਮੈਂ ਕਿਹਾ ਭਾਈ ਤੂੰ ਮੇਰੇ ਕੋਲੇ ਬੈਠ ਕੇ ਫੋਨ ਕਰਿਆ ਕਰ, ਫਿਰ ਮੁੰਡੇ ਦੇ ਆਖੇ ਨਹੀਂ ਲੱਗਦੀ। ਕਾਲਜ ਜਦੋਂ ਮੁੰਡਾ ਇਹਨੂੰ ਕਹਿੰਦਾ ਕਿ ਭਾਈ ਮੈਂ ਛੱਡ ਕੇ ਆਉਂਗਾ, ਤੇ ਕੱਲੀ ਉੱਡ ਜਾਂਦੀ ਹੈ, ਮੁੰਡੇ ਦੀ ਵੀ ਨਹੀਂ ਗੱਲ ਸੁਣਦੀ। ਮੇਰਾ ਪੋਤਾ ਅੱਧਾ ਹੋਇਆ ਪਿਆ ਗਾ ਇਹਦੀ ਕਲਪਨਾ ਨਾਲ।
ਕੋਈ ਨਹੀਂ ਬੇਬੇ, ਕਹਿ ਦੂੰਗੀ ਮੈਂ, ਕੋਈ ਗੱਲ ਨਹੀਂ।
ਹਾਂ।
ਐ ਕੱਲੀ ਜਾਣ ਵਾਲੀ ਤਾਂ ਕੋਈ ਗੱਲ ਨਹੀਂ ਗੀ। ਬਾਕੀ ਪੇ ਕਾਲਜ ਹੁਣ ਤੁਸੀਂ ਆਪਦੀ ਮਰਜ਼ੀ ਨਾਲ ਲਾਈ ਹੈਗੀ, ਦੇਖ ਮੁੰਡੇ ਨੇ ਆਪਦੀ ਮਰਜ਼ੀ ਨਾਲ ਲਾਈ ਹੈ, ਭੈਣ ਨੇ ਕਿਹਾ ਫੇਰ ਹੀ ਉਹ ਲੱਗੀ ਹੈਗੀ। ਅਸੀਂ ਤਾਂ ਤੁਹਾਨੂੰ ਦੇਖ ਕਿਹਾ ਹੀ ਨਹੀਂ ਸੀਗਾ ਵੀ ਇਹਨੂੰ ਅੱਗੇ ਪੜ੍ਹਾਓ ਜਾਂ ਇਹਨੂੰ ਕੋਈ ਨੌਕਰੀ ਲਾਓ।
ਇਹ ਭਾਈ ਪੜ੍ਹਾਉਣ ਵਾਲੀ ਹੈ ਹੀ ਨਹੀਂ ਕੁੜੀ, ਮੈਂ ਤੇਰੇ ਮੂੰਹ ਤੇ ਕਹਿੰਨੀ ਆ, ਭਾਵੇਂ ਤੂੰ ਮੈਨੂੰ ਮਾੜੀ ਆਖ, ਭਾਵੇਂ ਮੈਨੂੰ ਤੂੰ ਚੰਗੀ ਆਖ, ਇਹ ਤਾਂ ਘਰੇ ਵੀ ਕੰਧਾਂ ਟੱਪ ਟੱਪ ਜਾਂਦੀ ਆ।
ਨਹੀਂ ਨਹੀਂ ਬੇਬੇ, ਇਹੋ ਜੀ ਕੋਈ ਗੱਲ ਨਹੀਂ ਹੈਗੀ।
ਨਾ ਭਾਈ, ਮੈਂ ਤਾਂ ਵੇਖ ਲਈ, ਇਹ ਭੁਲੇਖਾ ਕਿਉਂ ਹੈਗਾ? ਮੈਨੂੰ ਹੋ ਗਏ 8-7 ਦਿਨ ਆਈ ਨੂੰ, ਮੈਂ ਸਾਰਾ ਦੀ ਠੋਂਗਾ ਵੇਖਦੀ ਰਹਿਨੀ ਹੈਗੀ, ਕਿਤੇ ਕੋਠੇ ਤੇ ਚੜ੍ਹ ਗਈ ਫੋਨ ਲੈ ਕੇ, ਕਿਤੇ ਲੈਟਰਿੰਗ ਚ ਵੜ ਗਈ, ਕਿਤੇ ਉੱਧਰ ਵੜ ਗਈ, ਆਲੇ ਕੁੱਜਾਂ ਚ ਵੜਦੀ ਫਿਰਦੀ ਐ ਤਾਂ।
ਚੱਲ ਕੋਈ ਨਹੀਂ ਬੇਬੇ, ਮੈਂ ਇਹਦੀ ਮਾਂ ਨਾਲ ਗੱਲ ਕਰੂੰਗੀ।
ਭਾਈ ਹਾਂ, ਇਹਦੀ ਮਾਂ ਨੂੰ ਤੂੰ ਦੱਸ ਵੀ ਭਾਈ ਕੁੜੀ ਨੂੰ ਤੁਸੀਂ ਸਮਝਾਓ।
ਮੈਂ ਜਾਣਾ ਹੀ ਆ ਉੱਥੇ ਅੱਜ। ਕੋਈ ਨਹੀਂ, ਕੋਈ ਨਹੀਂ।
ਆਹੋ।
ਕਹਿ ਦਿੰਨੀ ਆ, ਮੈਂ ਜਾਣਾ ਹੀ ਆ।
ਚੱਲ ਮੈਂ ਚਾਹ ਕਹਿਨੀ ਆ ਉਹਨੂੰ, ਚਾਹ ਕਰ
ਚਾਹ ਨਹੀਂ ਪੀਣੀ ਬੇਬੇ, ਬਸ ਚਾਹ ਮੈਂ ਉਹਨਾਂ ਦੇ ਘਰੇ ਪੀ ਆਈ ਹੈਗੀ ਤੇ ਬਸ ਮੈਂ ਜਾਣੀ ਹੈਗੀ, ਉਧਰ ਹੀ ਜਾਣਾ ਸੀਗਾ ਹੁਣ ਮੈਂ।
ਚੱਲ ਚੰਗਾ ਧੀ ਬਣ ਕੇ, ਇੰਨਾ ਕੁ ਸੁਨੇਹਾ ਤੂੰ ਮੇਰਾ ਲਾਈਂ ਵੀ ਉਹਨਾਂ ਦੀ ਦਾਦੀ ਆਈ ਹੈ ਨਾ ਜਿਹੜੀ, ਵੀ ਭਾਈ ਐਂ ਕਹਿੰਦੀ ਆ ਉਹ।
ਕੋਈ ਨਹੀਂ, ਕੋਈ ਨਹੀਂ, ਕਹਿ ਦੂੰਗੀ।
ਆਹੋ।
ਚੰਗਾ।
ਤੂੰ ਤਾਂ ਸਾਕ ਕਰਾ ਕੇ ਮੁੜ ਕੇ ਸਾਡੀ ਬਿੜਕ ਹੀ ਨਹੀਂ ਲਈ ਗੀ। ਇਹੋ ਜਿਹੀ ਲਿਆਉਣੀ ਸੀ ਕਿ ਸਾਡੇ ਮੱਥੇ ਮਾਰੀ ਇਹ।
ਆਣ ਇੱਜ਼ਤ ਹੁੰਦੀ ਆ ਕੋਈ, ਤੂੰ ਚੱਜ ਦਾ ਕਰਾਉਂਦੀ ਵੀ ਉਹ ਆਪ ਐਡੇ ਬਦਗਾ ਗਏ ਵੀ ਮੈਂ ਉਹੋ ਜਿਹਾ ਰਿਸ਼ਤਾ ਕਰਾਵਾਂ, ਕਰਾ ਕੇ ਤੇ ਚੱਲ ਪਰੇ ਹੋਈ, ਨਾ ਕਿਤੇ ਉਹਦੇ ਖਾਰ ਨਾ ਸੁੱਕ ਪੁੱਛੀ ਹੈਗੀ ਗੀ। ਮੇਰੇ ਆਖੇਂਗੀ ਕਹਿੰਦੀ ਇਹ ਪੋਤਾ ਡੋਬਤਾ।
ਓ ਯਾਰ, ਕਿੱਧਰ ਵਾਰੀ ਵਾਰੀ ਫੋਨ ਜੇ ਕਰਦੀ ਰਹਿੰਦੀ ਆ, ਜਿੰਨਾ ਮਰਜੀ। ਇੱਕ ਵਾਰੀ ਸਮਝ ਨਹੀਂ ਆਉਂਦਾ ਵੀ ਬੰਦੇ ਨੇ ਚੱਕਿਆ ਨਹੀਂ ਤੇ।
ਕਿਵੇਂ ਆ ਹਰਮਣਾ?
ਕਿਵੇਂ ਆ?
ਠੀਕ ਆ।
ਠੀਕ ਆ।
ਇਹਦੇ ਨਾਲ ਫੋਨ ਤੇ ਲੱਗਿਆ ਪਿਆ।
ਓਹੋ ਯਾਰ, ਵਾਰੀ ਵਾਰੀ ਫੋਨ ਕਰੀ ਜਾਂਦੀ ਆ, ਹਰਪ੍ਰੀਤ ਆਈ ਯਾਰ।
ਅੱਛਾ।
ਹੋਰ ਹੀ ਯਾਰ।
ਤੇ ਹੁਣ ਗੱਲ ਨਹੀਂ ਕਰਦਾ ਫਿਰ ਉਹਦੇ ਨਾਲ?
ਓਏ ਯਾਰ, ਇਹਨੂੰ ਅੱਡ ਨਹੀਂ ਸਮਝ ਆਉਂਦੀ ਵੀ ਇੱਕ ਵਾਰੀ ਕੱਟ ਤਾਂ ਤੂੰ ਰਹਿਣ ਦੇ, ਵੀ ਵਾਰੀ ਵਾਰੀ ਕਰੀ ਜਾਊ ਕਰੀ ਜਾਊ, ਊਂ ਹੀ ਤੰਗ ਜਿਹਾ ਕਰੀ ਜਾਂਦੀ ਰਹਿੰਦੀ ਹੈ ਯਾਰ।
ਤੇ ਹੁਣ ਹੁਣ ਤਾਂ ਗੱਲ ਕਰਨੀ ਪਊਗੀ। ਉਹ ਤਾਂ ਤੀਜੇ ਕੁ ਦਿਨ ਪੈਸੇ ਮੰਗ ਲੈਂਦਾ ਸੀ, ਹੁਣ ਤਾਂ ਗੱਲ ਕਰਨੀ ਪਊ ਬਿੱਲਿਆ, ਐ ਨਹੀਂ ਕੰਮ ਸਰਦਾ।
ਗੱਲ ਤਾਂ ਕਰਾਂਗੇ ਹੀ। ਐ ਹੁਣ ਐ ਪਿਆਰ ਤਾਂ ਮੈਂ ਵੀ ਕਰਦਾ।
ਤੇ ਗੱਲ ਤਾਂ ਕਰਨੀ ਪਊ ਹੁਣ ਤੈਨੂੰ ਬਈ। ਲੱਗਦਾ ਤਾਂ ਹੈ ਨਹੀਂ।
ਉੱਤੋਂ ਉੱਤੋਂ ਕਰਦਾ ਤਾਂ ਹੈਗਾ ਹੀ ਆ।
ਉੱਤੋਂ ਉੱਤੋਂ ਹੀ ਕਰਦਾ। ਫਿਰ ਉੱਤੋਂ ਉੱਤੋਂ ਕਰੇ ਤਾਂ ਕੀ ਫਾਇਦਾ, ਤਾਂ ਧੋਖਾ ਦੇਈ ਜਾਂਦਾ ਯਾਰ ਉਹਨੂੰ। ਮੈਂ ਤੈਨੂੰ ਪਹਿਲਾਂ ਵੀ ਕਿਹਾ ਸੀ, ਹੁਣ ਵੀ ਦੁਬਾਰੇ ਕਹਿਣਾ।
ਉਹ ਕੋਈ ਨਾ, ਦਸਤੂਰ ਹੀ ਇਹ ਆ।
ਕੋਈ ਨਾ ਕੀ ਕਹਿਣ ਵਾਲੀ ਗੱਲ ਹੈ।
ਧੋਖਾ ਦੇਣ ਨਾਲ ਬੰਦੇ ਨੂੰ ਅਕਲ ਆਉਂਦੀ ਆ ਤੇ ਮੈਂ ਉਹਨੂੰ ਅਕਲ ਹੀ ਸਿਖਾ ਰਿਹਾ।
ਨਾ ਕੋ ਮੈਂ ਤੈਨੂੰ ਕੀ ਕਹਾਂ ਹੁਣ?
ਹੁਣ ਤੂੰ ਦੱਸ, ਅਕਲ ਵੀ ਨਾ ਸਿਖਾਵਾਂ ਕਿਸੇ ਨੂੰ?
ਅਕਲ ਤਾਂ ਤੂੰ ਬਾਹਲੀ ਭੈੜੀ ਅਕਲ ਸਿਖਾਈ ਜਾਂਦਾ। ਅਕਲ ਦੀਆਂ ਤਾਂ ਗੱਲਾਂ ਹੀ ਛੱਡ ਦੇ ਹਨਾ, ਤੂੰ ਬਾਹਲੀ ਭੈੜੀ ਅਕਲ ਸਿਖਾਈ ਜਾਂਦਾ। ਹਾਂ, ਮੈਂ ਤਾਂ ਯਾਰ ਇੱਧਰ ਜਾਂਦਾ ਸੀਗਾ ਯਾਰ, ਆਪਣਾ ਝੋਨਾ ਪਿਆ ਸੀਗਾ।
ਤੂੰ ਦੱਸ ਕਿੱਧਰ ਤੁਰਿਆ ਆਉਂਦਾ ਸੀ? ਕਿੱਧਰ ਆ? ਆਹੋ, ਸਮਝਾਉਣ ਜੇ ਮੈਨੂੰ ਬਹਿ ਗਿਆ।
ਔਰ ਮੈਂ ਕਿਹਾ ਸਮਝਾ ਦਗੇ, ਮੈਂ ਕਿਹਾ ਕਹਿ ਦਈਏ ਕੁਛ, ਉਹ ਤੂੰ ਸਮਝਦਾ ਹੀ ਨਹੀਂ।
ਸਮਝਾਉਣ ਨੂੰ ਤਾਂ ਉਹੀ ਬਹੁਤ ਹੈ। ਬਈ ਫੋਨ ਕਰਕੇ ਕੱਲੀ ਕੱਲੀ ਚੀਜ਼ ਪਰੋ ਹੁੰਦੀ ਆ। ਅੱਜ ਅੱਜ ਮੇਰੇ ਨਾਲ ਜੱਸ ਨਾ ਐ ਕੀਤਾ, ਹਾਏ ਅੱਜ ਐ ਲੜ ਪਏ, ਅੱਜ ਮੇਰੀ ਦਾਦੀ ਐਂ ਬੋਲੀ, ਹਾਂ ਬੋਲੀ, ਉਹ ਬੋਲੀ।
ਫਿਰ ਆਇਆ ਨਾ। ਹੂੰ। ਅੱਛਾ। ਹੂੰ ਹੂੰ ਹੂੰ।
ਓ ਯਾਰ, ਆਹ ਗੱਲਾਂ ਯਾਰ, ਹੁਣ ਬੰਦਾ ਬੋਰ ਨਹੀਂ ਹੁੰਦਾ ਯਾਰ ਇਹੋ ਜਿਹੀਆਂ ਗੱਲਾਂ ਤੋਂ।
ਬੋਰ ਫਿਰ ਦੋ ਦੋ ਫਸਾਂਗਾ ਤੂੰ ਨਹੀਂ ਬੋਰ ਹੁੰਦਾ ਦੋ ਦੋ ਫਸਾ ਕੇ?
ਮੇਰੀ ਸੱਸ ਨੇ ਅੱਜ ਭਾਂਡੇ ਨਹੀਂ ਮਾਂਜਣ ਦਿੱਤੇ। ਨਹੀਂ ਸੱਚ, ਭਾਂਡੇ ਮਾਂਜਣ ਨਹੀਂ ਕਹੀ ਗਈ, ਭਾਂਡੇ ਮਾਂਜਣ ਨਹੀਂ ਕਹੀ ਗਈ। ਲੈ ਓਏ ਯਾਰ, ਬਈ ਬੰਦਾ ਬੋਰ ਹੋ ਜਾਂਦਾ ਯਾਰ ਇਹੋ ਜਿਹੀਆਂ ਚੀਜ਼ਾਂ ਤੋਂ।
ਨਹੀਂ,
ਠੀਕ ਹੈ, ਤੂੰ ਮੇਰਾ ਹਾਲ ਚਾਲ ਪੁੱਛ ਯਾਰ, ਹਨਾ ਵੀ ਜਿਹੜੇ ਮੈਂ ਬਹਾਨੇ ਲਾਉਣਾ ਉਹ ਪੁੱਛ ਮੇਰੇ ਤੋਂ।
ਤੇਰਾ ਹਾਲ ਚਾਲ ਮੈਂ ਤੈਨੂੰ ਗੱਲ ਪੁੱਛਦਾ ਸੀ, ਗੱਲ ਪੁੱਛਦਾ ਸੀ, ਮੈਂ ਕਿਹਾ ਦੋ ਦੋ ਫਸਾ ਕੇ ਬੋਰ ਨਹੀਂ ਹੋਇਆ?
ਓਏ ਨਹੀਂ ਨਹੀਂ, ਇਹ ਤਾਂ
ਹੈਂ? ਮੈਨੂੰ ਤਾਂ ਐਂ ਲੱਗਦਾ ਵੀ ਦੋ ਦੋ ਨਹੀਂ, ਉਹਦੀਆਂ ਡੇਲੀ ਇੱਕ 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 ਗੱਲਾਂ ਤੋਂ ਵੀ ਤੂੰ ਬੋਰ ਹੁੰਨਾ, ਵੀ ਆਏ ਨਹੀਂ ਵੀ ਤੂੰ ਨਹੀਂ ਬੋਰ ਹੁੰਦਾ ਦੋ ਨਾਲ ਗੱਲਾਂ ਕਰਕੇ ਯਾਰ।
ਉਹ ਮੈਂ ਜੁੰਮਾ ਉਹ ਇਹ ਤਾਂ ਰੱਬ ਨੇ ਮੇਰੀ ਜ਼ਿੰਮੇਵਾਰੀ ਲਾਈ ਆ ਵੀ ਅਕਲ ਸਿਖਾਉਣੀ ਆ ਕੁੜੀਆਂ ਨੂੰ ਤੇ ਧੋਖਾ ਖਾ ਕੇ ਤੈਨੂੰ ਪਤਾ ਅਕਲ ਹੀ ਆਉਂਦੀ ਆ ਬੰਦੇ ਨੂੰ, ਤੇ ਮੈਂ ਅਕਲ ਸਿਖਾ ਰਿਹਾ ਫਿਰ।
ਆਏ ਅਕਲ ਤਾਂ
ਹੈਂ ਗੱਲ
ਗੱਲਾਂ ਗੱਲਾਂ ਤੋਂ ਨਹੀਂ ਜਿੱਤ ਸਕਦਾ ਤੇਰੀ ਤੋਂ, ਕੀ ਕਰੀਏ, ਗੱਲਾਂ ਤੋਂ ਜਿੱਤਦਾ ਹੀ ਨਹੀਂ ਗੱਲਾਂ ਤੋਂ ਤੇਰੀ ਤੋਂ ਕੋਈ।
ਕੀ ਕਰਨਾ ਜੀ ਤੇ ਜਿਤਾਉਣਾ ਕਿਉਂ ਆਪਾਂ?
ਹੋਰ ਚੱਲ ਠੀਕ ਆ ਯਾਰ, ਮੈਂ ਵੀ ਜਾਨਾ ਯਾਰ।
ਚੱਲ ਠੀਕ ਹੈ ਯਾਰ, ਠੀਕ ਹੈ, ਚੱਲ ਚੰਗਾ।
ਚੱਲ ਚੰਗਾ, ਚੰਗਾ ਚੱਲ ਕੋਈ ਨਹੀਂ, ਆਇਆ ਇੱਧਰ ਨੂੰ ਗੇੜਾ ਮਾਰ ਆਉਣਾ ਫਿਰ ਆਪਾਂ।
ਬਸ ਮੈਂ ਵੀ ਚੱਲੇ ਹੀ ਆ। ਚੱਲ ਚੰਗਾ। ਇੱਧਰ ਕਿੱਧਰ ਚੱਲਾਂ?
ਆਇਆ ਦੇਖ ਆਉਣਾ, ਗੇੜੀ ਲਾ ਆਉਣੇ ਆ।
ਬਸ ਤੂੰ ਜਾ, ਚੱਲ ਗੇੜੀ ਮਾਰ, ਤੁਰ ਕੇ ਕਿਹੜਾ ਗੇੜੀ ਮਾਰਦਾ, ਬੜਾ ਜੀਤ ਰੋਲਾ ਬਠਿੰਡੇ ਦਾ।
ਆ ਚੱਲ ਅੱਗੇ, ਕੁਛ ਨਹੀਂ ਹੁੰਦਾ।
ਕਿਵੇਂ ਬਗੈਰ ਦੱਸੀ ਆ ਗਈ, ਸੁੱਖ ਤਾਂ ਹੈ?
ਸੁੱਖ ਤਾਂ ਹੈਗੀ ਆ ਕੁੜੇ, ਮੇਰਾ ਦਿਲ ਕਰਿਆ ਤੈਨੂੰ ਮਿਲਣ ਨੂੰ ਤਾਂ ਆ ਗਈ ਹੈ। ਆ ਨਹੀਂ ਸਕਦੀ?
ਚੱਲ ਵਧੀਆ। ਨਾ, ਵਧੀਆ ਕੀਤਾ ਆ ਗਈ। ਮੈਂ ਵੀ ਕਈ ਦਿਨ ਹੋ ਗਏ ਸੋਚੀ ਜਾਂਦੀ ਸੀ, ਮੈਂ ਕਿਹਾ ਲੈ ਗੇੜਾ ਹੀ ਨਹੀਂ ਮਾਰਿਆ ਭੈਣ ਨੇ।
ਨੀ ਕੀ ਕਰਾਂ ਭੈਣੇ, ਆ ਕੰਮਾਂ ਕਾਰਾਂ ਚ ਨਾ ਨਿਕਲਿਆ ਨਹੀਂ ਜਾਂਦਾ। ਇੱਕ ਤੈਨੂੰ ਪਤਾ ਹੁਣ ਠੰਡ ਜੀ ਹੋ ਗਈ, ਬਿਮਾਰ ਠਮਾਰ ਰਹੀਦਾਗਾ।
ਗੱਲ ਸਹੀ ਹੈ। ਹੋਰ ਦੱਸ, ਘਰੇ ਤਾਂ ਖੈਰ ਸੁੱਖਾ ਸਾਰੇ?
ਸਾਰੇ ਖੈਰ ਸੁੱਖ ਹੈ, ਤੂੰ ਦੱਸ ਆਪਣਾ।
ਬਸ ਠੀਕ ਹੈ, ਵਧੀਆ ਹੈ।
ਹਾਂ, ਮੈਂ ਤਾਂ ਤੈਨੂੰ ਐ ਕਹਿੰਦੀ ਸੀਗੀ, ਉਹ ਦੋ ਤਿੰਨ ਦਿਨ ਹੋ ਗਏ ਮਤਲਬ ਕਿ ਮੈਂ ਗਈ ਸੀ ਉਧਰ।
ਹਾਂ। ਅੱਛਾ।
ਗਲੀ ਵਿੱਚ ਦੀ ਲੰਘੀ ਜਾਂਦੀ ਸੀਗੀ।
ਠੀਕ ਹੈ।
ਤੇ ਆਪਣੀ ਹਰਪ੍ਰੀਤ ਦੀ ਸੀ ਦਾਦੀ ਸੱਸ ਆਈ ਵੀ ਹੈ ਦੇਖ।
ਹਾਂ ਹਾਂ, ਆਈ ਹੋਈ ਹੈ।
ਹਾਂ, ਤੇ ਭੈਣੇ ਉਹਨੇ ਮੈਨੂੰ ਖੜਾ ਲਿਆ।
ਹਾਂ।
ਉਹਨੇ ਕੀ ਮੈਨੂੰ ਖੜਾ ਲਿਆ, ਮੈਨੂੰ ਕਹਿੰਦੀ ਹੈ ਕਿ ਹਰਪ੍ਰੀਤ ਆ ਕਿ ਸਾਡੀ ਗੱਲ ਨਹੀਂ ਸੁਣਦੀ ਗੀ, ਗੱਲਾਂ ਬਾਤਾਂ ਕਰਨ ਲੱਗ ਗਈ। ਮੈਂ ਆਖਿਆ ਵੀ ਗੱਲ ਕਿਉਂ ਨਹੀਂ ਸੁਣਦੀ, ਕੀ ਗੱਲ ਹੈ ਇਹ ਜੀ?
ਗੱਲ ਨਹੀਂ ਸੁਣਦੀ? ਹਾਂ।
ਤੇ ਕਹਿੰਦੀ ਭਾਈ ਅਸੀਂ ਤਾਂ ਉਹਨੂੰ ਪੜ੍ਹਾ ਨਹੀਂ ਸਕਦੇਗੇ, ਚੱਕ ਕੇ ਕਿਤਾਬਾਂ ਜਿਹੀਆਂ ਤੁਰੀ ਫਿਰਦੀ ਹੈਗੀ ਤੇ ਸਾਰਾ ਦਿਨ ਫੋਨ ਤੇ ਲੱਗੀ ਰਹਿੰਦੀ ਹੈ, ਕਦੇ ਅੰਦਰ ਵਗ ਜਾਂਦੀ ਹੈ, ਕਦੇ ਬਾਹਰ ਵਗ ਜਾਂਦੀ ਹੈ। ਤੈਨੂੰ ਪਤਾ ਉਹਦੀ ਦਾਦੀ ਸੱਸ ਦਾ ਸੁਭਾਅ ਕਿਹੋ ਜਿਹਾ ਗਾ।
ਨੀ ਭੈਣੇ, ਉਹ ਤਾਂ ਐਂ ਕਹਿੰਦੀ ਐ। ਆ ਕੱਲ ਜਾ ਕੇ ਆਏ ਮਨਿੰਦਰ ਤੇ ਲਾਡੀ ਵੀ।
ਹੂੰ।
ਤੇ ਵਾਹਵਾ ਸ਼ੁਕਰ ਕਰ ਲਾਡੀ ਤਾਂ ਉੱਠ ਕੇ ਵਗ ਗਿਆ ਸੀ।
ਹੂੰ।
ਮਨਿੰਦਰ ਨੂੰ ਵੀ ਐਂ ਕਹਿੰਦੀ ਸੀ, ਜਦੋਂ ਗੱਲ ਸੁਣ ਉਹਦੀ ਸੱਸ ਨੇ ਲਾਈ ਐ, ਪ੍ਰਾਹੁਣੇ ਨੇ ਲਾਈ ਐ, ਵੀ ਤੈਨੂੰ ਕੀ ਇਤਰਾਜ਼ ਐ?
ਹਾਂ।
ਹੈ ਉਹੀ ਪੁਰਾਣੀ ਬੁੜੀਆਂ ਦੇ ਪੁਰਾਣੇ ਖਿਆਲ।
ਉਹ ਤਾਂ ਨਹੀਂ, ਉਹ ਤਾਂ ਮੈਨੂੰ ਪਤਾ ਇਸ ਗੱਲ ਦਾ ਵੀ ਉਹਦੀ ਸੱਸ ਨੇ ਲਾਈ ਆ। ਉਹ ਤਾਂ ਚੱਲ ਵਿਚਾਰੀ ਨਾ ਬੋਲਦੀ ਨੀ ਗੀ, ਮੈਨੂੰ ਉਹਦੇ ਸੁਭਾਅ ਦਾ ਤਾਂ ਪਤਾ ਹੈਗਾ।
ਹਾਂ।
ਬਾਕੀ ਜੱਸੇ ਦੇ ਸੁਭਾਅ ਦਾ ਵੀ ਮੈਨੂੰ ਪਤਾ ਹੈਗਾ ਹੈ, ਤੇ ਇਹ ਥੋੜਾ ਜਿਹਾ ਜ਼ਿਆਦਾ ਹੁਣ ਉਹ ਕਰੀ ਜਾਂਦੀ ਹੈਗੀ। ਫਿਰ ਉਹੀ ਗੱਲ, ਤੈਨੂੰ ਪਤਾ ਵੱਡੀਆਂ ਬੁੜੀਆਂ ਜਿਵੇਂ ਕਰਦੀਆਂ ਹੁੰਦੀਆਂ ਗੀਆਂ, ਭਈ ਕੱਲ ਨੂੰ ਕੋਈ ਗੱਲਬਾਤ ਹੋ ਗਈ ਕੌਣ ਜ਼ਿੰਮੇਵਾਰ ਆ, ਕਿਵੇਂ ਆ।
ਹਾਂ।
ਮੈਂ ਤਾਂ ਕਹਿ ਮੈਂ ਕੋਈ ਗੱਲ ਨਹੀਂ, ਮੈਂ ਭਈ ਜਾ ਕੇ ਉਹਦੇ ਮਾਪਿਆਂ ਨੂੰ ਕਹਿ ਦੂੰਗੀ, ਸੁਨੇਹਾ ਲਾ ਦੂੰ, ਕੋਈ ਗੱਲ ਨਹੀਂ।
ਹਾਂ ਵੀ ਭਾਈ ਚੱਲ ਹਾਂ।
ਹੋਰ ਮੈਂ ਕੀ ਆਖਣਾ ਸੀ ਫਿਰ।
ਇਹਨੂੰ ਵੀ, ਮਨਿੰਦਰ ਨੂੰ ਵੀ ਐਂ ਕਹਿੰਦੀ ਸੀ ਕਿ ਤੁਸੀਂ ਸਮਝਾ ਕੇ ਜਾਇਓ। ਦੱਸ ਹੁਣ ਅਸੀਂ ਕੀ ਸਮਝਾਈਏ? ਜਦੋਂ ਹੁਣ ਜੇ ਹੁਣ ਕਹਿੰਦੇ ਆ, ਜੱਸ ਨੂੰ ਕਹਿੰਦੇ ਆ, ਕਹਿਣਗੇ ਪਤਾ ਨਹੀਂ ਕੀ ਗੱਲ ਹੈ ਵੀ ਜਿਹੜੇ ਇਹਦੇ ਮਾਪਿਓ ਕਹਿੰਦੇ ਵੀ ਪੜਨੋਂ ਹਟਾ ਲੈ।
ਹਾਂ
ਹੈ
ਹਾਂ, ਫਿਰ ਉਹੀ ਤਾਂ ਗੱਲ ਆ, ਹੁਣ ਜਦੋਂ ਆਪਾਂ ਗੱਲ ਕੀਤੀ ਵੀ ਹੈ ਹਨਾ, ਚੱਲ ਜੇ ਪੜਨ ਲਾਤੀ ਵੀ ਵਧੀਆ ਗੱਲ ਆ। ਮੈਂ ਤਾਂ ਕਹਿੰਦੀ ਮੁੰਡੇ ਦੀ ਸੋਚ ਵੀ ਵਧੀਆ ਕਿ ਦੇਖ, ਬਾਕੀ ਉਹਦੀ ਸੱਸ ਵੀ ਚੰਗੀ ਹੈ।
ਚੰਗੀ ਐ ਨਾਲੇ ਭੈਣੇ ਗੱਲ ਸੁਣ, ਆਪਾਂ ਤਾਂ ਉਹਨੂੰ ਕਿਹਾ ਹੀ ਨਹੀਂ ਸੀ ਵੀ ਭਾਈ ਇਹਨੂੰ ਪੜ੍ਹਾ ਜਾਂ ਨੌਕਰੀ ਤੇ ਲਵਾ, ਉਹਨਾਂ ਨੇ ਆਪਦੀ ਆਪ ਹੀ ਲਾਈ ਐ।
ਹੈ, ਉਹਨੇ ਤਾਂ ਕਦੇ ਮਾੜੀ ਚੰਗੀ ਕਹੀ ਨਹੀਂ। ਹਾਂ, ਫਿਰ ਅਗਲੇ ਨੂੰ ਆਪ ਦੇ, ਮੇਰੀ ਗੱਲ ਸੁਣੋ, ਅੱਜ ਕੱਲ ਦਾ ਜਿਹੜਾ ਟਾਈਮ ਆ ਆਪਣੇ, ਉਹੀ ਗੱਲ ਜੇ ਘਰ ਦੇ ਵਿੱਚ ਚਾਰ ਜੀ, ਜੇ ਚਾਰੇ ਕਮਾਵਾਂਗੇ ਤਾਂ ਟਾਈਮ ਪਾਸ ਹੋਊਗਾ।
ਹਾਂ, ਫੇਰ ਟਾਈਮ ਪਾਸ ਹੁੰਦਾ ਹੈ। ਹੁਣ ਆਏ ਥੋੜਾ ਵੀ ਆਪਾਂ ਸਾਰੇ ਘਰੇ ਬੈਠੇ ਰਹੋ, ਇੱਕ ਜਣਾ ਕਮਾਵੇ, ਕਿੱਥੇ ਕੰਮ ਚੱਲਦਾ ਫਿਰ?
ਬਾਕੀ ਭਈ ਹਾਂ, ਰੋਜ਼ ਤਾਂ ਕਹਿੰਦੇ, ਬਾਕੀ ਭਈ ਜਵਾਕਾਂ ਦੀ ਮਰਜ਼ੀ ਹੈਗੀ, ਜਿਵੇਂ ਅੱਜ ਕੱਲ ਜਵਾਕ ਕਰਦੇ ਹੈਗੇ ਹੈ, ਚੰਗਾ ਹੀ ਸੋਚਦੇ ਆ ਉਹਦੇ ਵਾਸਤੇ।
ਹਾਂ,
ਆਪਣਾ ਟਾਈਮ ਜਿਹੜਾ ਸੀਗਾ ਲੰਘ ਗਿਆ ਘਰੇ ਰੋਟੀਆਂ ਪਕਾ ਕੇ। ਅੱਗੇ ਵਾਲਾ ਟਾਈਮ ਆ ਨਾ ਜਿਹੜਾ, ਉਹ ਮੈਨੂੰ ਪਤਾ ਕਿਹੋ ਜਿਹਾ ਆ ਰਿਹਾ ਹੈਗਾ, ਨਹੀਂ ਕੋਈ ਸਰਦਾ ਕਿਸੇ ਦਾ ਇਹ।
ਬਸ ਉਹਦੀ ਤਾਂ ਪੁਰਾਣੀ ਸੋਚ ਹੈ। ਪਹਿਲਾਂ ਵਾਲੇ ਕੀ ਕਰਦੇ, ਸਾਰਾ ਟੱਬਰ ਤੀਵੀਆਂ ਘਰੇ ਆਉਂਦੀਆਂ ਸੀ, ਇਕੱਲੇ ਬੰਦੇ ਕਮਾਉਂਦੇ ਸੀ ਖੇਤਾਂ ਵਿੱਚ।
ਕਮਾਉਂਦੇ ਸੀ।
ਉਹ ਸੋਚ ਹੋਈ ਪਈ ਆ ਉਹਦੀ ਤਾਂ।
ਹਾਂ
ਹੁਣ ਚੱਲ ਕੀ ਕਰੀਏ। ਤੇ ਬਾਕੀ ਮੈਂ ਤੈਨੂੰ ਗੱਲ ਐਂ ਕਹਿੰਦੀ ਆ, ਚੱਲ ਮੇਰੇ ਕੋਲ ਤਾਂ ਗੱਲ ਕਹਿਤੀ, ਲਾਡੀ ਕੋਲੇ ਨਾ ਭੈਣ ਬਣ ਕੇ ਕੋਈ ਗੱਲ ਕਹਿਦੀ ਤੂੰ।
ਹਾਂ, ਉਹ ਨਹੀਂ ਲੈ, ਹੁਣ ਮੈਨੂੰ ਲਾਡੀ ਦਾ ਪਤਾ ਨਹੀਂਗਾ, ਮੈਂ ਇੱਕ ਉਹਦੇ ਕੋਲੇ ਗੱਲ ਕਰੂੰਗੀ, ਤਾਂ ਹੀ ਤਾਂ ਮੈਂ ਹੁਣ ਤੇਰੇ ਕੋਲ ਦੁਪਹਿਰੇ ਜੇ ਆਈ ਆ।
ਹਾਂ, ਹੋਰ ਭੈਣੇ। ਹਾਂ
ਮਹਾ ਵੀ ਆ ਇਸ ਵੇਲੇ ਲਾਡੀ ਨਹੀਂ ਹੁੰਦਾਗਾ, ਵੀ ਚੱਲ ਗੱਲ ਹੋ ਜਾਂਦੀ ਹੈ ਖੁੱਲ ਕੇ ਜੇ।
ਹਾਂ, ਹੋਰ ਮਨਿੰਦਰ, ਪੁੱਤ, ਪਾਣੀ ਲੈ ਕੇ ਆ, ਤੇਰੀ ਮਾਸੀ ਆਈ ਹੈ, ਸੁਣਦਾ ਨਹੀਂ? ਅੰਦਰ ਕੋਈ ਕੰਮ ਕਰਦੇ ਉਹ ਸੁਣਿਆ ਨਹੀਂ ਹੋਊਗਾ, ਨਹੀਂ ਤਾਂ ਭੱਜ ਕੇ ਆਉਂਦੀ ਉਹ।
ਚੱਲ ਕੋਈ ਨੀ, ਆ ਜਾਊਗੀ।
ਹਾਂ।
ਮੈਂ ਤਾਂ ਆਹੀ ਜਦੋਂ ਉਹਦੇ ਨਾਲ ਗੱਲਾਂ ਜਿਹੀਆਂ ਕਰਕੇ ਭਈ ਫਿਰ ਮੈਨੂੰ ਐਂ ਜੇ ਲੱਗਿਆ ਵੀ ਪਤਾ ਨਹੀਂ ਇਹ ਮੈਨੂੰ ਐਂ ਜੇ ਕਾਹਤੋਂ ਕਹੀ ਜਾਂਦੀ ਹੈਗੀ।
ਤੇ
ਮੈਂ ਕਿਹਾ ਚੱਲ ਇੱਕ ਵਾਰੀ ਜਾ ਕੇ ਭੈਣ ਨਾਲ ਗੱਲ ਕਰੂੰ, ਚੱਲ ਮਾੜੀ ਮੋਟੀ ਹਰਪ੍ਰੀਤ ਨਾਲ ਗੱਲ ਕਰਕੇ ਵੀ ਜੇ ਕੋਈ ਫੋਨ ਫਾਨ ਕਰਦੇ ਆ ਕੋਈ ਹਨਾ, ਵੀ ਚਲੋ ਅੰਦਰ ਬਾਹਰ ਹੋ ਕੇ ਕਰ ਲਿਆ।
ਚੱਲ ਕੋਈ ਨਾ ਹਾਂ।
ਕਿਉਂ ਬੁੜੀ ਦੇ ਸਾਹਮਣੇ, ਉਹ ਬੁੜੀ ਪੁਰਾਣੇ ਖਿਆਲਾਂ ਦੀ ਹੈਗੀ ਹੈਗੀ, ਉਹਨੂੰ ਪਤਾ ਨਹੀਂ ਸਤਾ ਨਹੀਂ ਗਾ, ਆਪਦੀਆਂ ਹੀ ਮਾਰੀ ਜਾਂਦੀ ਹੈਗੀ।
ਗੱਲ ਸਹੀ ਹੈ।
ਪਹਿਲਾਂ ਐ ਹੁੰਦਾ ਸੀ, ਪਹਿਲਾਂ ਐ ਹੁੰਦਾ ਸੀ। ਭੈਣੇ ਮੇਰਾ ਤਾਂ ਦਿਮਾਗ ਖਾ ਗਈ।
ਹਾਂ, ਬਸ ਉਹੀ ਗੱਲਾਂ। ਲੈ ਦੇਖ ਲੈ ਲੈ।
ਹੋਰ।
ਦੇਖਦੀ ਆ, ਮੈਂ ਕਹਿ ਕੇ ਤਾਂ ਆਏ ਆ ਇਹ ਵੀ ਭਾਈ ਤੁਸੀਂ ਆਇਓ, ਜੇ ਤਾਂ ਹਰਪ੍ਰੀਤ ਉਰੇ ਆ ਗਈ ਫਿਰ ਤਾਂ ਠੀਕ ਹੈ, ਤੇ ਨਹੀਂ ਮੈਂ ਜਾ ਕੇ ਆਊਂ ਉਹਦੇ ਕੋਲ, ਮੈਂ ਸਮਝਾ ਕੇ ਆਉਂਗੀ।
ਹਾਂ ਹਾਂ, ਚੱਲ ਕੋਈ ਨੀ, ਆਹੋ ਵਧੀਆ ਗੱਲ ਹੈ, ਤੂੰ ਗੇੜਾ ਮਾਰ ਆਈ, ਵਧੀਆ ਸਮਾਂ ਦੀ।
ਹਾਂ, ਤੇ ਮਾਰ ਕੇ ਆਉਂਗੀ ਗੇੜਾ।
ਹੋਰ।
ਹੁਣ ਇੱਕ ਵਾਰ ਤਾਂ ਇਹ ਜਾਇਆ, ਗੱਡੀ ਲਈ ਸੀ ਤੇਰੇ ਭਾਣਜੇ ਨੇ। ਹਾਂ, ਹੈ ਤੈਨੂੰ ਵੀ ਸਵਾ ਵਧਾਈਆਂ
ਅੱਛਾ ਲੈ ਫਿਰ ਤਾਂ ਵਧਾਈਆਂ ਤੁਹਾਨੂੰ।
ਸਤਿ ਸ਼੍ਰੀ ਅਕਾਲ ਮਾਸੀ,
ਭਾਈ।
ਸਤਿ ਸ਼੍ਰੀ ਅਕਾਲ ਭਾਈ।
ਹਾਂ
ਹੋਰ ਠੀਕ ਹੋ?
ਹਾਂ ਠੀਕ ਹੈ, ਵਧੀਆ।
ਹਾਂ, ਬਹਿ ਜਾ ਪੁੱਤ। ਲੈ ਤੇਰੀ ਮਾਸੀ ਨੂੰ ਤਾਂ ਗੱਡੀ ਦਾ ਹੀ ਨਹੀਂ ਪਤਾ ਲੈ।
ਅੱਛਾ ਕੀ?
ਹਾਂ, ਨਹੀਂ ਮੈਂ ਵੀ ਦੱਸਣਾ ਭੁੱਲ ਗਈ।
ਹੋਰ ਮੈਨੂੰ ਕਿਹੜਾ ਦੱਸਿਆ ਕਿਸੇ ਨੇ?
ਓਹੋ ਲੈ ਨੂੰ ਪੁੱਤ ਦਾ ਯਾਦ ਹੀ ਨਹੀਂ ਆਇਆ, ਉਹਦੇ ਫੋਨ ਤਾਂ ਕਰਿਆ ਸੀ ਤੇ ਆ ਗੱਡੀ ਦਾ, ਪਰ ਇਹ ਮਗਰੋਂ ਲੈ ਕੇ ਆਇਆ ਨਾ,
ਤੇ ਹੋਰ ਹਾਂ, ਤੁਸੀਂ ਦੱਸਣਾ ਸੀ ਨਾ ਫਿਰ, ਮੈਨੂੰ ਤਾਂ ਪਤਾ ਹੀ ਨਹੀਂ ਸੀ ਕਿ ਤੁਸੀਂ ਦੱਸਿਆ ਕਿ ਨਹੀਂ। ਚਲ ਐਂ ਕਰਦੇ ਆ ਫਿਰ, ਡੱਬਾ ਪਿਆ ਮਠਿਆਈ ਦਾ, ਨਾ ਚਾਹ ਬਣਾਉਣੀ ਨਾ ਮਠਿਆਈ ਲਿਆਉਣੀ ਹੈ, ਮੂੰਹ ਮਿੱਠਾ
ਬਸ ਉਹੀ ਉਲਝ ਗਏ। ਹਾਂ ਹਾਂ, ਤੇ ਹੋਰ
ਹਾਂ ਅੱਛਾ, ਇੱਥੇ ਹੀ ਮਠਿਆਈ ਖਵਾ ਕੇ ਸਾਰ ਦੋਗੀਆਂ ਹੈ?
ਕਰਾਉਣੇ ਆ।
ਨਹੀਂ ਦੇਵਾਂਗੇ ਭਾਈ ਡੱਬਾ ਵੀ।
ਨਹੀਂ ਨਹੀਂ, ਡੱਬਾ ਵੀ ਦੇਵਾਂਗੇ ਮਾਸੀ।
ਡੱਬਾ ਭਾਈ ਮੈਂ ਨਹੀਂ ਲੈ ਕੇ ਜਾਂਦੀ, ਡੱਬਾ ਘਰੇ ਜਾ ਕੇ ਦੇ ਕੇ ਆਓ।
ਲੈ ਦੱਸ,
ਚਲ ਕੋਈ ਗੱਲ ਨਹੀਂ, ਘਰੇ ਜਾ ਕੇ ਦੇ ਕੇ ਆਵਾਂਗੇ ਡੱਬਾ।
ਹਾਂ
ਚੱਲ ਫਿਰ ਇਹਨਾਂ ਨੂੰ ਭੇਜੂੰਗੀ ਭਾਈ।
ਹਾਂ,
ਆਹੋ ਭੇਜ ਦੀ, ਤੂੰ ਵੀ ਆ ਜੀ ਨਾਲ, ਤੂੰ ਵੀ ਆ ਜਾ, ਕੱਢ ਲਿਆ ਕਰ ਪੈਰ ਘਰੋਂ ਬਾਹਰ ਮਾੜਾ ਮੋਟਾ।
ਹਾਂ ਹਾਂ, ਚੱਲ ਕੋਈ ਨਾ, ਮੈਂ ਆ ਜਾਊਂਗੀ। ਕੀ ਕਰਾਂ ਫਿਰ ਹੁਣ,
ਫਿਰ ਮੈਂ ਚਾਹ ਬਣਾਉਣੀ ਆ।
ਬਣਾ ਲਾ।
ਚਾਹ ਧਰ ਲੈ ਪੁੱਤ। ਤੇ ਕੀ ਕਰਾਂ ਫਿਰ, ਤੈਨੂੰ ਪਤਾ ਜੇ ਹੁਣ ਇਹਨਾਂ ਨੂੰ ਤੋਰਦੇ ਫਿਰ ਘਰੇ ਨਹੀਂ ਸਰਦਾ ਹੈਂ।
ਹਾਂ
ਤੇ ਫਿਰ ਹੁਣ ਜੇ ਮੈਂ ਜਾਂਦੀ ਆ, ਇਹਨੂੰ ਨਹੀਂ ਘਰੇ ਛੱਡ ਸਕਦੀ, ਫਿਰ ਮੈਂ ਕਹਿੰਦੀ ਨੇ ਭਾਈ ਤੁਸੀਂ ਜਾਓ ਹੁਣ ਜਿੱਥੇ ਜਾਣਾ, ਮੈਂ ਘਰ ਸਾਂਭ ਲੂੰਗੀ। ਹਾਂ, ਆ ਜਾ ਅੰਦਰ ਚਾਹ ਪੀਏ ਆਪਾਂ, ਆ ਜਾ।
ਚੱਲ ਇਹ ਵੀ ਗੱਲ ਹੈਗੀ ਆ। ਚੱਲ।
ਤੁਸੀਂ ਐ ਮੂੰਹ ਬਣਾ ਕੇ ਬੈਠੇ ਹੋ ਦੋਨੇ ਜਣੇ, ਲੜਾਈ ਝਗੜਾ ਕਿਹਦੇ ਘਰੇ ਨਹੀਂ ਹੁੰਦਾ, ਹਰ ਇੱਕ ਦੀ ਹੁੰਦਾ। ਬੇ ਮੁੰਡਿਆ, ਆ ਫੋਨ ਜਿਹਾ ਛੱਡਦਾ ਕਰ ਕਿਸੇ ਟਾਈਮ।
ਇਹ ਕਿਉਂ ਛੱਡਣਾ ਹੈ? ਸਾਰਾ ਕੁਝ ਨਿਕਲਣਾ ਤਾਂ ਇਹਦੇ ਚ ਹੀ ਆ। ਇਹ ਤੇ ਯਾਰ ਦੋਸਤਾਂ ਦੇ ਫੋਨ ਆਉਣੇ ਆ, ਫੇਰ ਤਾਂ ਬਾਹਰ ਜਾਊਗਾ। ਆਪਾਂ ਤੋਂ ਕੀ ਲੈਣਾ ਨਾ, ਆਪਾਂ ਤਾਂ ਕੰਮ ਕਰਨ ਲਈ ਘਰੇ ਰੱਖਣਾ ਹੋਵੇ, ਇਹਦੇ ਕੱਪੜੇ ਧੋਈ ਜਾਗੇ ਹੈ, ਤੇ ਜਾਂ ਫਿਰ ਵੈਸੇ ਨੂੰ ਚਾਹ ਪਾਣੀ ਕਰਕੇ ਫੜਾ ਕੇ, ਹੋਰ ਦੱਸ ਆਪਣਾ ਕੀ ਕੰਮ ਆ ਇੱਥੇ?
ਬਸ ਹਾਂ ਠੀਕ ਹੈ, ਤੂੰ ਸੁੱਖ ਸੁੱਖ ਲਿਆ ਕਰ ਵੀ ਗਾਂ ਜੇ ਮੈਂ ਜਾਵਾਂ ਕਿਸੇ ਪਾਸੇ ਤਾਂ ਮੈਨੂੰ ਚਾਰ ਬੰਦੇ ਘੇਰੇ ਕੁੱਟ ਲਿਆ ਕਰਨ, ਤੂੰ ਸੁੱਖਾ ਸੁੱਖ ਲਾਇਆ ਗੱਲਾਂ।
ਹੂੰ ਹੂੰ ਫਿਰ ਹੋਰ ਕੀ ਕਹਾਂ ਫਿਰ, ਜੇ ਤੁਹਾਨੂੰ ਬਗਾਨੇ ਚੰਗੇ ਲੱਗਦੇ ਆ ਨਾ ਤਾਂ ਉਹ ਆਏ ਗਏ ਤੋਂ ਵੀ ਜਲੂਸ ਕੱਢਣ ਵਾਲਾ ਕੰਮ ਹੋ
ਹਾਂ ਉਹ ਬਗਾਨੇ ਬਸ ਫਿਰ ਤੂੰ ਕੁੱਟ ਪਵਾ ਆਪਦੇ ਬੰਦੇ ਦੇ।
ਵੇ ਗੱਲ ਸੁਣ ਪੁੱਤ,
ਹਾਂ,
ਜਾਂਦਾ ਇਹਨਾਂ ਦਾ।
ਲੈ ਇਹ ਕੀ ਸੱਚੀ ਹੋਈ ਕਹਿੰਦੀ ਐ? ਉਹ ਉਤਲੇ ਮਨੋਂ ਚੱਲ ਗੁੱਸੇ 'ਚ ਮਾਰੀ ਜਾਂਦੀ ਐ, ਭਕਾਈ ਚੱਲ ਇਹਨੇ ਐ।
ਕਈ ਵਾਰੀ ਨਾ ਮੈਂ ਮੂੰਹ ਤੇ ਸੱਸ ਬੈਠੀ ਬੈਠੀ ਹੁੰਦੀ ਆ, ਉਦੋਂ ਬਾਅਦ ਵਿੱਚ ਇਹਦਾ ਮੂੰਹ ਨਹੀਂ ਬਣਦਾ।
ਨਾ ਅੱਜ ਦੂਜੇ ਮਾਸੀ ਆਈ ਤੋਂ ਨਿਕਲ ਜਾਂਦਾ ਫੇਰ।
ਹਾਂ, ਮਾਸੀ ਆਈ ਤੋਂ, ਮਾਸੀ ਆਈ ਸੀ।
ਨਹੀਂ,
ਵੇ ਪੁੱਤ, ਮੈਂ ਤੈਨੂੰ ਐ ਕਹਿੰਦੀ ਸੀ, ਆਪਣੇ ਨਾ ਸੌਦਾ ਜਿਹਾ ਮੁੱਕਿਆ ਪਿਆ ਤੇ ਉਹ ਲਿਆ ਤੂੰ ਮੰਡੀੋਂ ਜਾ ਕੇ।
ਹਾਂ ਹਾਂ, ਕਿ ਮਾਸੀ ਆਈ ਸੀ ਕਿ ਮਾਸੀ ਨੇ ਆਉਣਾ, ਕਿਵੇਂ ਕੀ ਗੱਲ ਹੋ ਗਈ?
ਮੈਂ ਤਾਂ ਊਂ ਗੱਲ ਕਰਦੀ ਆ ਵੀ ਜੇ ਕੋਈ ਆ ਜੇ ਮਾਸੀ ਜਾਂ ਭੂਆ ਵਰਗੀ ਕੋਈ ਆ ਜੇ ਤੇ ਉਹਦੇ ਸਾਹਮਣੇ ਜਲੂਸ ਨਿਕਲੇ ਫੇਰ।
ਪਹਿਲਾਂ ਦੀ ਗੱਲ ਕਰਦੀ ਐ। ਹਾਂ,
ਕੋਈ ਮੈਂ ਨਾ ਤੇਰੇ ਵਰਗਾ ਡੱਫਰ ਨਹੀਂ ਹੈਗਾ ਵੀ ਜਿਵੇਂ ਉਹ ਨਹੀਂ ਬੋਲਣ ਲੱਗ ਜੂਗਾ ਬਿਨਾਂ ਗੱਲ ਤੋਂ, ਠੀਕ ਆ ਨਾ? ਹਾਂ, ਮਾਸੀ ਆਈ ਤਾਂ ਜਲੂਸ ਕੱਢੂਗਾ।
ਕੋਈ ਨਾ, ਮੈਂ ਤਾਂ ਕਰਤੀ ਆਪਦੀ ਮਾਂ ਨੂੰ ਗੱਲ।
ਕਰਤੀ ਨਾ ਜੇ ਨਾ ਕਰਤੀ ਫਿਰ ਮੈਂ ਦੱਸ ਕੀ ਕਰਾਂ?
ਹਾਂ,
ਕਰਤੀ ਤਾਂ ਮਾਂ ਕੋਲੇ ਗੱਲ ਭਰਾ ਦੀ ਵੀ ਕਰ ਦਿੰਦੀ ਆ ਆਪਦੇ ਦੀ।
ਪੁੱਤ
ਕਰਤੀ, ਸਾਰੇ ਸਾਰੇ ਆਉਣਗੇ ਕੱਲ ਨੂੰ।
ਹਾਂ, ਕੋਈ ਨਹੀਂ,
ਚੁੱਪ ਕਰ ਨਾ, ਮੇਰੀ ਗੱਲ ਸੁਣ
ਹਾਂ,
ਫਿਰ ਇਹੀ ਗੱਲ ਸਾਰੀ ਮਾਸੀ ਕੋਲੇ ਕਰ ਦੂੰ ਜੇ ਮਾਸੀ ਆਈ ਤਾਂ ਰੌਲਾ ਪੈ ਗਿਆ ਤਾਂ।
ਕੋਈ ਗੱਲ ਨਹੀਂ, ਕਰ ਦਿਓ ਕਰ ਦਿਓ। ਕੱਲ ਨੂੰ ਜਦੋਂ ਆ ਗਏ ਨਾ ਸਾਰੇ, ਫੇਰ ਤੁਹਾਨੂੰ ਪੁੱਛੂੰਗੀ, ਫਿਰ ਤਾਂ ਮੂੰਹ ਵੀ
ਕਰ ਦਿਆ।
ਭਾਈ, ਐਵੇਂ ਨਹੀਂ ਮਾੜੀਆਂ ਮਾੜੀਆਂ ਗੱਲਾਂ ਨਾ ਕਰੀਦੀਆਂ ਹੁੰਦੀਆਂ ਪੇਕਿਆਂ ਕੋਲੇ।
ਨਹੀਂ ਲੈਣਾ ਤੇਰਾ।
ਹੂੰ
ਕੋਈ ਗੱਲ ਨਹੀਂ, ਲੜਾਈ ਝਗੜੇ ਸਭ ਦੇ ਹੀ ਹੁੰਦੇ ਨੇ।
ਨਹੀਂ ਮਾਂ, ਮਾੜੀਆਂ ਮਾੜੀਆਂ ਗੱਲਾਂ ਤਾਂ ਮੈਂ ਕਦੇ ਕੀਤੀਆਂ ਹੀ ਨਹੀਂ ਹੈਗੀਆਂ। ਫਿਰ ਗੱਲ ਵੱਡੀ ਹੋ ਗਈ ਸੀ ਨਾ, ਇਹ ਗਾਂਹ ਮੇਰੇ ਭਰਾ ਤੱਕ ਜਾਂਦਾ ਵੀ ਉਹ ਤਾਂ ਐਂ ਤੁਰਿਆ ਫਿਰਦਾ, ਨਸ਼ੇ ਕਰਦਾ।
ਹੂੰ
ਕੱਲ ਨੂੰ ਆ ਕੇ ਦੱਸੂਗਾ ਨਾ ਇਹਨੂੰ ਵੀ ਉਹ ਨਸ਼ੇ ਕਰਦਾ ਕਿ ਨਹੀਂ ਕਰਦਾ ਉਹ।
ਹੂੰ। ਦੱਸ ਦੂ, ਕੋਈ ਗੱਲ ਨਹੀਂ, ਦੱਸ ਦੂ।
ਇਹ ਵੀ ਬਸ ਪਾਗਲ ਐ, ਉਹੀ ਕਹਿ ਦਿੰਦਾ ਮੂੰਹ ਚੋਂ ਗੱਲ ਕੂ।
ਆਹੋ, ਮੈਂ ਤਾਂ ਕਹਿ ਦਿੰਦਾ, ਮੈਨੂੰ ਤਾਂ ਕਮਲਾ ਬਣਾ ਛੱਡਿਆ ਤੁਸੀਂ। ਕੋਈ ਗੱਲ ਨਹੀਂ, ਲੱਗ ਜੂਗਾ ਪਤਾ।
ਆ ਗਿਆ ਫੋਨ ਆ, ਦੇਖ ਲਓ, ਆ ਤੁਹਾਡੇ ਯਾਰ ਦੋਸਤ ਦਾ ਫੋਨ ਆ ਗਿਆ।
ਤੁਸੀਂ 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 ਹਾਂ, ਤੁਸੀਂ ਸੁੱਖਾ ਸੁੱਖੋ ਹੈ।
ਆ ਸੱਦੀ ਜਾਂਦਾ ਤੁਹਾਨੂੰ ਬਾਹਰ।
ਕੋਈ ਨਹੀਂ, ਜਾਣਾ ਮੈਂ।
ਹਾਂ, ਇਹੀ ਘੇਰਨਗੇ ਤੁਹਾਨੂੰ।
ਤੁਸੀਂ ਸੁੱਖਾ ਸੁੱਖੋ ਵੀ ਹਾਂ ਵੀ ਮੈਂ ਘਿਰ ਜਾ, ਠੀਕ ਹੈ?
ਹਾਂ, ਘਿਰਨਗੇ ਆ, ਘਿਰੂੰਗੇ ਆ ਜਦੋਂ 4 ਸਾਲਾਂ ਮੁੰਡੇ।
ਬਸ ਚੱਲਿਆ ਚੱਲਿਆ ਮੈਂ, ਮੇਰਾ ਆਟੇ 'ਚ ਪਾਣੀ ਨਾ ਪਾਈ।
ਹਾਂ, ਨਹੀਂ ਪਾਉਂਦੇ।
ਓਹੋ, ਐ ਨਹੀਂ ਕਹਿੰਦੇ ਹੁੰਦੇ ਪੁੱਤ, ਬਾਹਰ ਜਾਂਦਾ ਹੀ।
ਅੱਗੇ ਅੱਗੇ ਤੇ ਇੱਕ ਮਿੰਟ, ਨਹੀਂ, ਅੱਗੇ ਤੇ ਰੋਜ਼ ਰੋਟੀਆਂ ਘਰੋਂ ਖਾਂਦੇ ਹੋ, ਬਾਹਰੋਂ ਖਾ ਆਉਂਦੇ, ਕਦੇ ਅੱਗ ਸਵਾਹ ਖਾ ਲਈ। ਹਾਂ, ਫਿਰ ਆਹ ਦੁਖਦਾ, ਉਹ ਦੁਖਦਾ ਮੇਰਾ।
ਕੋਈ ਗੱਲ ਨਹੀਂ।
ਚੱਲ ਕੋਈ ਨਾ ਪੁੱਤ, ਤੂੰ ਵੀ ਨਾ ਐਵੇਂ ਬੋਲਿਆ ਕਰ ਨਾ।
ਹੂੰ।
ਨਾਲੇ ਗੱਲ ਸੁਣ, ਤੈਨੂੰ ਲੋੜ ਕੀ ਕਹਿਣ ਸੀ ਮਾਸੀ ਆਈ ਸੀ?
ਮੇਰੇ ਮੂੰਹ ਚੋਂ ਨਿਕਲ ਗਿਆ ਮੰਮੀ, ਮੈਨੂੰ ਕਿਹੜਾ ਪਤਾ ਲੱਗਿਆ।
ਹਾਂ, ਨਿਕਲ ਗਿਆ ਮੂੰਹ 'ਚ। ਉਹ ਤਾਂ ਗੱਲ ਕਰ, ਚੱਲ ਮੈਂ ਗੱਲ ਬੋਚ ਲਈ ਹੈਂ।
ਹੂੰ।
ਉਹ ਤਾਂ ਤੂੰ ਕਹਿਤਾ ਵੀ ਉਹ ਤਾਂ ਜੇ ਕਦੇ ਆਈ ਹੁੰਦੀ ਮਾਸੀ ਜਾਂ ਕੋਈ ਰਿਸ਼ਤੇਦਾਰ ਆਇਆ ਹੁੰਦਾ।
ਤੇ ਹੋਰ ਮੈਂ ਗੱਲ ਸੰਭਾਲੀ ਮਸਾਂ, ਮੈਨੂੰ ਮੂੰਹ ਚੋਂ ਨਿਕਲ ਗਈ ਸੀ ਗੱਲ।
ਹਾਂ,
ਫਿਰ ਜੇ ਹੁਣ ਇਹਨੂੰ ਆਪਾਂ ਐਂ ਕਹਿੰਦੇ ਮਾਸੀ ਆਈ ਸੀ, ਇਹਨੇ ਪੁੱਛਣਾ ਸੀ ਕਿਉਂ ਆਈ ਸੀ, ਕੀ ਗੱਲ ਕੀਤੀ ਸੀ, ਫਿਰ ਇਹਨੇ 100 ਸਵਾਲ ਕਰਨੇ ਸੀ ਆਪਾਂ ਨੂੰ।
ਕੀ ਲੈਣ ਆਈ ਸੀ? ਹਾਂ, ਤੇ ਇਹਦਾ ਇਹ ਨਹੀਂ ਪਤਾ ਫੋਨ ਲਾ ਕੇ ਬਹਿ ਜਾਂਦਾ।
ਹਾਂ, ਸਹੀ ਗੱਲ ਆ।
ਹਾਂ, ਉਹ ਤਾਂ ਮੈਂ ਉਹਦਾ ਮੂੰਹ ਬੰਨਿਆ ਹੋਇਆ ਵੀ ਭਾਈ ਮੁੰਡੇ ਕੋਲੇ ਗੱਲ ਨਾ ਕਰੀ, ਉਹਨੂੰ ਪਤਾ ਹੀ ਹੈ ਇਹਦੇ ਸੁਭਾਅ ਦਾ।
ਹੂੰ।
ਹਾਂ,
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਉਹ ਦਾਦੀ ਦਾ ਸੱਸ ਨੂੰ ਹੈ ਕੀ ਦਿੱਕਤ, ਕਿਉਂ ਹਰ ਇੱਕ ਕੋਲ ਗੱਲ ਕਰਦੀ ਫਿਰਦੀ ਹੈ? ਤੇ ਸ਼ੁਕਰ ਹੈ ਇਹਦੇ ਕੋਲ ਉੱਥੇ ਨਹੀਂ ਗੱਲ ਕੀਤੀ ਕੋਈ ਬੈਠਿਆਂ।
ਕੀ ਪਤਾ ਉਹਨੂੰ ਕਹਿੰਦੇ ਕਿ ਲੈ ਭਾਈ ਅਕੇ ਤੁਸੀਂ ਇਹਨੂੰ ਰੋਕੋ, ਪੜਨ ਜਾਂਦੀ ਹੈ, ਫਲਾਨਾ ਜਾਂਦੀ ਹੈ। ਮੈਂ ਕਿਹਾ ਭਾਈ ਇਹਨੂੰ ਵੀ ਕਿਹਾ ਸੀ ਮੁੰਡੇ ਤੇ ਬਹੂ ਨੂੰ, ਮੈਂ ਕਿਹਾ ਮਨਿੰਦਰ ਕੇ ਗਏ ਸੀ, ਮੈਂ ਕਿਹਾ ਇਹਨਾਂ ਨੂੰ ਵੀ ਕਹਿੰਦੀ।
ਹੂੰ। ਹਾਂ।
ਮੈਂ ਕਿਹਾ ਜਦੋਂ ਉਹਦੀ ਸੱਸ ਨਹੀਂ ਕਹਿੰਦੀ, ਪ੍ਰਾਹੁਣਾ ਨਹੀਂ ਇਤਰਾਜ਼ ਕਰਦਾ, ਵੀ ਇਹਦਾ ਕੀ ਮਤਲਬ ਹੈ ਕਹਿਣ ਦਾ?
ਆਹੋ, ਉਹੀ ਤਾਂ ਗੱਲ ਐ, ਐਵੇਂ ਬਸ ਪਾਣੀ 'ਚ ਮਧਾਣੀ ਪਾਈ ਰੱਖਦੇ ਆ, ਕੋਈ ਗੱਲ ਨਹੀਂ ਬਾਤ ਨਹੀਂ, ਇਹਨੇ ਸੌਖੇ ਅਸੀਂ ਜੀਣ ਗਏ ਨਾ ਕਿਸੇ ਨੂੰ ਜੀਣ ਦਿੰਦੇ ਆ। ਇੱਥੇ ਆਪਾਂ ਨੂੰ ਲੋਕ ਨਹੀਂ ਜੀਣ ਦਿੰਦੇ, ਉੱਥੇ ਉਹਨਾਂ ਦੀਆਂ ਸੱਸਾਂ ਨਹੀਂ ਜੀਣ ਦਿੰਦੀਆਂ।
ਇਹ ਤਾਂ ਭਾਈ ਮੇਰੀ ਗੱਲ ਸੁਣ, ਆਪਾਂ ਤਾਂ ਵਧੀਆ ਰਹਿੰਦੇ ਆ ਘਰੇ ਜੇ ਲੋਕਾਂ ਪਿੱਛੇ ਨਾ ਲੱਗੇ।
ਮੈਂ ਕੀ ਕਰੀਏ?
ਹਾਂ,
ਲੈ ਵੇਖ ਲੈ ਫੇਰ ਗੱਡੀ, ਗੱਡੀ ਤੋਂ ਬਿਨਾਂ ਤਾਂ ਪੈਰ ਹੀ ਨਹੀਂ ਲਾਉਂਦਾ, ਨਾ ਕਿਤੇ ਜਾਂਦਾ, ਕਮਾਲ ਹੀ ਹੋਈ ਪਈ।
ਚੱਲ ਤੂੰ ਨਾ ਕਿਹਾ ਕਰ ਪੁੱਤ, ਲਿਜਾਂਦਾ ਲਿਜਾਈ ਜਾਣ ਦੇ।
ਉਹੀ ਲਈ ਫਿਰਦਾ ਮੰਮੀ ਗੱਡੀ, ਕਿੰਨਾ ਖਰਚਾ ਹੁੰਦਾ, ਨਿੱਤ ਤੇਲ ਬਲਦਾ ਹੈਗਾ। ਆ ਘਰ ਸਕੂਟਰੀ ਖੜੀ ਆ, ਉਹ ਲੈ ਜਾਣਾ।
ਇਹਨੂੰ ਨਹੀਂ ਪਤਾ ਬਾਜ਼ਾਰ 'ਚ ਜਾਂਦੇ ਤਾਂ 500 ਦਾ ਤੇਲ ਖਾ ਜਾਂਦੀ ਐ, ਇਹਨੂੰ ਨਹੀਂ ਦੀਂਦਾ।
ਹਾਂ, ਫਿਰ ਉਹੀ ਤਾਂ ਗੱਲ ਹੈ। ਹਾਂ, ਆਖੇ ਨੀ ਲੱਗਦਾ ਉਸ ਕਿਸੇ ਦੇ। ਮੈਂ ਤਾਂ ਤੈਨੂੰ ਐਂ ਕਹਿੰਦੀ ਮੰਮੀ, ਤੂੰ ਘਰ ਜਾ ਵੇਚ ਕੇ ਕਿਤੇ ਹੋਰ ਨਾ ਲੈ ਲਈਏ ਯਾਰ ਆਪਾਂ। ਕਿਉਂ ਨਾਲ ਤਾਂ ਆਪਦੇ ਘਰੇ ਕਲੇਸ਼ ਹੁੰਦਾ ਨਿੱਤ ਹੈ, ਤੇ ਨਾਲੇ ਲੋਕ ਤੈਨੂੰ ਪਤਾ ਲੂਤੀਆਂ ਲਾਉਣੋਂ ਹਟਦੇ ਨਹੀਂ ਹੈਗੇ, ਤੇ ਨਾ ਇਹਨੇ ਹਟਣਾ ਹੈਗਾ ਵਹਿਬਤਾਂ ਕਰਨ ਨੂੰ। ਆਪਾਂ ਤਾਂ ਵੇਚ ਕੇ, ਤੂੰ ਕਰ ਕੋਈ ਗੱਲ, ਤੂੰ ਵੇਚ ਕੇ ਕਿਤੇ ਹੋਰ ਘਰ ਲੈ ਲਈਏ।
ਚੱਲ ਕੋਈ ਨਾ ਪੁੱਤ, ਘਰ ਵੀ ਹੌਲੀ ਹੌਲੀ ਵਿਕਦੇ ਹੁੰਦੇ ਆ, ਕੋਈ ਨਾ ਆਪਾਂ ਗੱਲ ਕਰ ਲਾਂਗੇ ਕਿਸੇ ਨਾਲ।
ਹਾਂ, ਮੈਂ ਤਾਂ ਐਂ ਕਹਿੰਦੀ ਆ ਵੀ ਆ ਸ਼ਹਿਰ 'ਚ ਤਾਂ ਕੁਝ ਨਹੀਂ ਰਹਿ ਗਿਆ, ਸ਼ਹਿਰ 'ਚ ਵੇਚ ਕੇ ਪਿੰਡ 'ਚ ਹੀ ਜਾਂਦੇ ਆ ਆਪਾਂ ਤਾਂ। ਪਿੰਡ 'ਚ ਆਪਣਾ ਘਰ ਹੈਗਾ, ਉਹਨੂੰ ਚੱਜ ਨਾਲ ਸਵਾਰ ਲੈਂਦੇ ਆ।
ਤੇ ਫਿਰ ਆਪਣੇ ਹੀ ਪਿੰਡ ਵਗ ਜਾਂਦੇ ਆ, ਉੱਥੇ ਵਗ ਚੱਲਦੇ ਆ ਆਪਾਂ।
ਉਹੀ ਤਾਂ ਕਹਿੰਦੀ ਆ। ਹੋਰ ਬਸ ਉੱਥੇ ਚੱਲਦੇ ਆ, ਮੇਰਾ ਤਾਂ ਊਂ ਵੀ ਸ਼ਹਿਰ 'ਚ ਹੁਣ ਜੀ ਜਾਣ ਲੱਗਦਾ ਹੈਗਾ।
ਹਾਂ, ਚੱਲ ਇਹਨੂੰ ਮੈਂ ਪਿਆਰ ਨਾਲ ਗੱਲ ਕਰੂੰਗੀ ਹੁਣ, ਜੇ ਆਪਾਂ ਕੱਲੀਆਂ ਥੋੜਾ ਘਰ ਦਾ ਕਰ ਲਾਂਗੇ ਸੌਦਾ, ਸੌਦਾ ਤਾਂ ਇਹੀ ਕਰੂਗਾ।
ਹੂੰ ਹੂੰ।
ਮੈਂ ਇਹਨੂੰ ਪਿਆਰ ਨਾਲ ਕਹੂੰਗੀ, ਪੁੱਤ ਐਂ ਕਰਦੇ ਆ, ਆਪਾਂ ਤਾਂ ਆਪਣੇ ਪਿੰਡ ਹੀ ਚੱਲਦੇ ਆ, ਨਾਲੇ ਤਾਂ ਜਿਹੜੀ ਜ਼ਮੀਨ ਪਈ ਆ ਭਾਈ ਉਹ ਤੂੰ ਵਾਹ ਕਰੀ ਹੈਂ, ਕੰਮ ਲੱਗੇਗਾ ਨਾ।
ਹਾਂ, ਬਾਹਲੇ ਤਾਂ ਮੰਮੀ ਕੰਮ ਲੱਗੂਗਾ ਕਿਸੇ, ਇੱਥੇ ਐਵੇਂ ਲੱਗਦੀ ਆ।
ਅੱਗੇ ਖੇਤ ਜਦੋਂ ਹੁੰਦਾ ਸੀ, ਮੈਂ ਵਿਆਹੀ ਵੀ ਗਈ ਸੀ ਉੱਥੇ, ਕਿੰਨਾ ਖੇਤ ਦਾ ਕੰਮ ਕਰਦਾ ਹੁੰਦਾ ਸੀਗਾ।
ਹਾਂ, ਉਹੀ ਤਾਂ ਗੱਲ ਹੈ।
ਜਦੋਂ ਦੇ ਸ਼ਹਿਰ ਚ ਆਏ ਸਾਰਾ ਕੰਮ ਛੱਡਤਾ ਇਹਨੇ ਖੇਤ ਦਾ ਹੈ, ਜੋ ਵਿਹਲੀਆਂ ਤੇ ਹੋ ਗਿਆ, ਵਿਹਲੀਆਂ ਰੋਟੀਆਂ ਤੋੜਨ ਲੱਗ ਗਿਆ, ਇਹਨੂੰ ਆਦਤ ਪੈ ਗਈ ਆ।
ਗੱਲ
ਉੱਥੇ ਮਾੜੀ ਮੋਟੀ ਖੇਤੀਬਾੜੀ ਕਰੂਗਾ ਤੇ ਕੰਮ ਕਰ ਲੱਗੂਗਾ ਅੱਗੇ।
ਨਾਲੇ ਆ ਜਿੱਦ ਕਰਕੇ ਇਹਨੇ ਗੱਡੀ ਲੈ ਲਈ, ਕੀ ਕਰਾਉਣਾ ਸੀ ਗੱਡੀ ਤੋਂ?
ਹਾਂ,
ਹੈਂ, 20 ਲੱਖ ਰੁਪਈਆ ਨਹੀਂ ਲਾਤਾ, ਉਹੀ 20 ਲੱਖ ਦਾ ਕਿੱਲਾ ਖਰੀਦ ਦੇ ਕੋਈ।
ਉਹੀ ਤਾਂ ਗੱਲ ਹੈ।
ਹਾਂ,
ਬਸ ਮੈਂ ਤਾਂ ਪਿੰਡ ਹੀ ਜਾਣਾ, ਮੈਂ ਤਾਂ ਜੀ ਅੱਕ ਗਿਆ ਸ਼ਹਿਰ ਤੋਂ ਸੱਚੀ। ਮੈਂ ਤਾਂ ਨਿੱਤ ਦੀ ਲੜਾਈ ਮੇਰੇ ਤੋਂ ਨਹੀਂ ਲਈ ਜਾਂਦੀ, ਲੋਕ ਬਥੇਰੇ ਕੁੱਤੇ ਨੇ ਇੱਥੇ।
ਚੱਲ ਕੋਈ ਨਾ, ਇਹਨੂੰ ਆ ਜਾਣ ਦੇ, ਮੈਂ ਗੱਲ ਕਰੂੰਗੀ, ਹੌਲੀ ਹੌਲੀ ਗੱਲ ਕਰਾਂਗੇ।
ਹੂੰ
ਇੱਕੋ ਦਮ ਜੇ ਇਹਨੂੰ ਐਂ ਕਿਹਾ ਵੀ ਤੇਰੇ ਮਾਰੇ ਜਾਂਦੇ ਆ, ਤੇ ਇਹ ਤਾਂ ਕਹੂ ਮੈਂ ਤਾਂ ਵੇਚਦਾ ਹੀ ਨਹੀਂ।
ਹੂੰ
ਹਾਂ, ਇਹਨੂੰ ਕੋਈ ਪਿਆਰ ਨਾਲ ਘੁਮਾ ਕੇ ਗੱਲ ਕਰਾਂਗੇ ਵੀ ਕੋਈ ਨਾ ਆਪਾਂ ਖੇਤੀ ਕਰ ਲਾ ਕਰਾਂਗੇ, ਆਪਾਂ ਇੱਥੇ ਕੀ ਕਰਦੇ ਆ ਸ਼ਹਿਰਾਂ 'ਚ, ਉੱਥੇ ਸਾਰਾ ਟੱਬਰ ਕੰਮ ਲੱਗੇ ਰਿਹਾ ਕਰਾਂਗੇ, ਚਾਰ ਪਸ਼ੂ ਰੱਖ ਲਾਂਗੇ, ਦੁੱਧ ਪਾਇਆ ਕਰਾਂਗੇ, ਐਂ ਬਰਿਆ ਕੇ ਇਹਨੂੰ ਲਾਵਾਂਗੇ ਮਗਰ।
ਕੋਈ ਬਹਾਨਾ ਮਾਰਨਾ ਹੋਊਗਾ। ਹੂੰ, ਉਹੀ ਤਾਂ ਗੱਲ ਹੈ। ਹਾਂ, ਪਿੰਡ 'ਚ ਹੀ ਜਾਵਾਂਗੇ ਬਸ, ਤੂੰ ਗੱਲ ਕਿਵੇਂ ਮਰਜ਼ੀ ਕਰ ਲਾ।
ਹਾਂ, ਚੱਲ ਆ ਜਾ, ਕਰ ਲਈਏ ਕੰਮ ਧੰਦਾ, ਹੋਰ ਕੀ ਹੈ।
ਹੁਣ ਮੈਂ ਤਾਂ ਘੰਟਾ ਕੁ ਪੈ ਜਾ, ਮੈਂ ਤਾਂ ਸਿਰ ਬਾਹਲਾ ਦਰਦ।
ਪੈ ਜਾ ਪੁੱਤ, ਪੈ ਜਾ ਤੂੰ, ਕੋਈ ਨਾ। ਸਬਜ਼ੀ ਚੀਰਨੀ ਆ, ਮੈਂ ਚੀਰ ਲੈਣੀ ਆ, ਰੋਟੀ ਤਾਂ ਹਜੇ ਠਹਿਰ ਕੇ ਬਣਾਉਣੀ ਆ।
ਹੋਰ ਕੀ ਉਹ। ਹਾਂ, ਉਹ ਤਾਂ ਗੰਢਾ ਲਸਣ ਤਾਂ ਆਪਣਾ ਛਿੱਲ ਹੀ ਗਏ ਸੀਗੇ।
ਹਾਂ, ਕੋਈ ਨਾ।
ਕੋਈ ਗੱਲ, ਰੋਟੀ ਮੈਂ ਬਣਾ ਦੂੰਗੀ, ਤੂੰ ਸਬਜ਼ੀ ਬਣਾ ਲਾ।
ਨਾ ਪੈ ਜਾ ਤੂੰ, ਚੰਗਾ।
ਤੁਹਾਡੇ ਵੱਲੋਂ ਡਾਇਲ ਕੀਤਾ ਨੰਬਰ ਹਾਲੇ ਵਿਅਸਤ ਹੈ, ਕਿਰਪਾ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰੋ।
ਮੈਨੂੰ ਪਤਾ ਹੀ ਸੀ ਇਹਦਾ ਫੋਨ ਬੀਜੀ ਹੋਣਾ, ਜਦੋਂ ਕਰਾਂ ਫੋਨ ਬੀਜੀ ਬੀਜੀ। ਸ਼ੁਕਰ।
ਹੈਲੋ।
ਹੈਲੋ, ਕਿਵੇਂ ਹੋ?
ਬਹੁਤ ਵਧੀਆ।
ਅੱਛਾ, ਨਾ ਮੈਂ ਜਦੋਂ ਹੀ ਫੋਨ ਕਰਾਂ ਬੀਜੀ ਹੁੰਦਾ, ਮੈਨੂੰ ਪਹਿਲਾਂ ਹੀ ਪਤਾ ਸੀ ਤੁਹਾਡਾ ਫੋਨ ਬੀਜੀ ਹੋਊਗਾ।
ਠੀਕ ਠਾਕ ਹੋ ਗਏ ਜੀ? ਅੱਛਾ।
ਹਾਂਜੀ।
ਬਿਜ਼ੀ ਕਿਉਂ ਸੀਗਾ?
ਹੂੰ।
ਮੈਂ ਤੁਹਾਨੂੰ ਲਾਈ ਜਾਂਦਾ ਸੀ, ਤੁਸੀਂ ਮੈਨੂੰ ਲਾਈ ਜਾਂਦੇ ਹੋਵੋਗੇ ਤਾਂ ਬਿਜ਼ੀ।
ਅੱਛਾ ਜੀ, ਜੇ ਮੈਂ ਤੁਹਾਨੂੰ ਕਿਹਾ ਵੀ ਤੁਸੀਂ ਜਿੰਨਾ ਟਾਈਮ ਮੈਂ ਨਹੀਂ ਫੋਨ ਕਰਦੀ ਉਹਨਾਂ ਟਾਈਮ ਫੋਨ ਕਰਨਾ ਨਹੀਂ, ਫਿਰ ਤੁਸੀਂ ਮੈਨੂੰ ਕਿਉਂ ਲਾਈ ਜਾਂਦੇ ਸੀ?
ਲੈ, ਮੇਰਾ ਜੀ ਕਰੀ ਜਾਂਦਾ ਸੀ ਅੱਜ ਕੀ ਤੁਹਾਨੂੰ ਕੀ ਹੋਇਆ ਸੀ ਪਤਾ?
ਹੂੰ।
ਮੈਂ ਕਿਹਨੂੰ ਦੇਖਦਾ ਸੀ, ਮੈਂ ਭੱਜ ਕਿਉਂ ਗਿਆ ਸੀ, ਤੁਹਾਨੂੰ ਕੁਛ ਵੀ ਨਹੀਂ ਪਤਾ ਹਨਾ।
ਯਾਰ ਕੀ ਜੀ ਕਰਨ, ਸੱਚੀ ਮੇਰੇ ਤਾਂ ਨਾ ਇਹਨਾਂ ਨੇ ਪੂਰਾ ਦਿਮਾਗ ਖਰਾਬ ਕਰਕੇ ਹੈ। ਸੱਚੀ ਦੱਸਾਂ ਨਾ, ਤੁਸੀਂ ਮੇਰੇ ਕੋਲ ਖੜੇ ਖੜੇ ਗਏ ਵੀ ਹੋ ਗਏ, ਮੈਨੂੰ ਦੱਸ ਤਾਂ ਦਿੰਦੇ ਵੀ ਜੱਸ ਆਈ ਜਾਂਦਾ।
ਦੱਸ ਉਹੀ ਮੈਂ ਦੇਖ ਕੇ ਜਾ ਰਿਹਾ ਨਾ, ਮੈਂ ਇੱਕ ਵਾਰੀ ਤੁਸੀਂ ਦੇਖੋਗੇ ਉਹ ਤੇ ਮੈਂ ਤਾਂ ਕਰਕੇ ਫਿਰ ਉਹ ਕਰ ਗਿਆ।
ਹਮ, ਮੈਂ ਦੱਸਦੀ ਆ, ਪਹਿਲਾਂ ਤਾਂ ਸਵੇਰੇ ਕਲੇਸ਼ ਹੋਇਆ ਸਾਡਾ ਕਾਲਜ ਆਉਣ ਵਾਸਤੇ। ਦਾਦੀ ਕਹਿੰਦੀ ਕਿਉਂ ਜਾਨੀ ਆ ਕਾਲਜ, ਹੈਂ ਕੀ ਰੱਖਿਆ ਤੇਰਾ ਕਾਲਜ, ਘਰੇ ਹਟ ਕੇ ਬਹਿ ਜਾ, ਹੁਣ ਕਿਹੜਾ ਤੂੰ ਮੈਡਮ ਲੱਗਣਾ।
ਹੂੰ।
ਇਹ ਗੱਲਾਂ ਸੁਣ ਕੇ ਹੀ ਪਹਿਲਾਂ ਉਹਨਾਂ ਦੀਆਂ, ਫੇਰ ਦਾਦੀ ਨੇ ਬਸ ਜੱਸ ਨੂੰ ਭਰਤਾ, ਐਂ ਤੁਰੀ ਫਿਰਦੀ ਆ, ਫਲਾਨਾ ਕਰਦੀ ਫਿਰਦੀ ਆ, ਜੇ ਬੋ ਹੈ। ਫਿਰ ਜੱਸ ਉੱਥੇ ਖੜੀ ਤੋਂ ਆ ਗਿਆ। ਜੱਸ ਕਹਿੰਦਾ ਇੱਥੇ ਕਾਹਤੋਂ ਖੜੀ ਐ, ਐਂ ਖੜੀ ਐ, ਹੈਂ ਰਾਸਤੇ 'ਚ ਖੜੀ, ਤੈਨੂੰ ਇਸ ਵਾਸਤੇ ਭੇਜਦਾ, ਮੈਂ ਤੇਰੇ ਤੇ ਯਕੀਨ ਕਰਦਾ, ਤੈਨੂੰ ਤਾਂ ਬਾਹਰ ਭੇਜਦਾ। ਸੋ ਕੁਛ ਉਹ ਬੋਲਿਆ ਮੈਨੂੰ, ਸੋ ਪੌੜੀਆਂ ਉਹ ਚੜ ਗਿਆ। ਹੂੰ। ਫੇਰ ਰਹਿੰਦ ਖੁੰਦ ਘਰੇ ਆ ਕੇ ਰੌਲਾ ਪਾਉਣ ਲੱਗ ਕੇ ਜਾਣ ਕੇ ਦਾਦੀ ਅੱਗੇ ਵੀ ਹਾਂ ਵੀ ਦਾਦੀ ਇਹਨੂੰ ਬੋਲੂਗੀ। ਉੱਥੇ ਪਤਾ ਕੀ ਕਹਿੰਦਾ? ਕਹਿੰਦਾ ਹਾਂ ਉੱਥੇ ਖੜਨ ਦਾ ਕੀ ਮਤਲਬ ਤੇਰਾ? ਮੈਂ ਕਿਹਾ ਮੈਂ ਤਾਂ ਰਾਣੋ ਦੀ ਵੇਟ ਕਰੀ ਜਾਂਦੀ ਸੀ। ਕਹਿੰਦਾ ਤੂੰ ਰਾਣੋ ਦੀ ਵੇਟ ਕਾਹਤੋਂ ਕਰਦੀ ਸੀ, ਕਾਲਜ ਚ ਆ ਜਾਂਦੀ ਫਲਾਨਾ ਧਿਮਕਾ। ਮੈਂ ਜਾਣਦਾ ਨੀ ਕਿਹੜੀ। ਮੈਂ ਕਿਹਾ ਨਵੀਂ ਫਰੈਂਡ ਬਣੀ ਹੈ ਮੇਰੀ ਤਾਂ ਕਰਕੇ। ਇੰਨਾ ਕੁਛ ਮੈਂ ਤੇਰੇ ਤੋਂ ਯਕੀਨ ਕਰਦਾ ਅੱਖਾਂ ਬੰਦ ਕਰਕੇ, ਤੂੰ ਮੇਰਾ ਯਕੀਨ ਤੋੜੀ ਜਾਨੀ ਹੈ, ਹੈਂ ਕੀ ਕੁਛ ਕਰਦੀ ਫਿਰਦੀ ਆ। ਮੈਂ ਕਿਹਾ ਮੈਂ ਕੀ ਕਰਤਾ ਇਹੋ ਜਿਹਾ, ਤੂੰ ਦੱਸ ਦੇ।
ਮੈਂ ਕੀ ਗਲਤ ਕੀਤਾ ਮੈਂ?
ਬਾਹਲਾ ਕਲੇਸ਼ ਹੋਇਆ ਮਤਲਬ।
ਪੂਰਾ ਦਿਮਾਗ ਖਰਾਬ ਕੀਤਾ, ਉਧਰ ਦਾਦੀ ਲੱਗ ਗਈ। ਸੱਚੀ ਮੈਂ ਤਾਂ ਨਾ ਐਂ ਜੀ ਕਰਿਆ ਵੀ ਭੱਜ ਆਵਾਂ ਇਹਨਾਂ ਨੂੰ ਛੱਡ ਛੁੱਡ ਕੇ, ਆਪੇ ਭਾਲੀ ਜਾਣਗੇ।
ਅੱਛਾ ਯਾਰ।
ਹੋਰ ਯਾਰ।
ਬਾਹਲਾ ਲੜੇ ਨਾ ਅੱਜ ਤੱਕ।
ਮੋਰੇ ਸੱਚੀ ਤੇਰੇ ਪਿੱਛੇ ਹੁੰਦਾ ਜਿਹੜਾ ਕੁਝ ਵੀ ਹੁੰਦਾ। ਹਾਂ, ਨਾ ਮੇਰੇ ਨਾਲ ਵਿਆਹ ਕਰਾਵੇ ਨਾ ਹੋਰ, ਗਲ ਗੁਲਾਮ ਉਤਾਰ ਦੇ ਇਹਨਾਂ ਨੂੰ ਮੇਰੇ।
ਅੱਛਾ, ਤੁਹਾਨੂੰ ਇੱਕ ਸਰਪ੍ਰਾਈਜ਼ ਦਵਾਂ?
ਹੂੰ, ਕੀ?
ਹੂੰ।
ਕੀ?
ਤੁਸੀਂ ਕਿੱਥੇ ਹੋ ਇਸ ਟਾਈਮ?
ਮੈਂ ਤਾਂ ਨਾ ਛੱਤ ਤੇ ਖੜ ਕੇ ਗੱਲ ਕਰੀ ਜਾਨੀ ਆ।
ਛੱਤ ਤੇ ਖੜ ਕੇ ਗੱਲ ਕਰੀ ਜਾਂਦੇ ਆ?
ਹੋਰ।
ਐਂ ਕਰੋ, ਬਨੇਰੇ ਤੇ ਆਓ ਫਿਰ।
ਕਿਉਂ?
ਆਓ ਤਾਂ ਸਹੀ।
ਕੀ ਆ ਯਾਰ ਬਨੇਰੇ ਤੇ?
ਆਓ ਤਾਂ ਸਹੀ, ਮੈਂ ਤੁਹਾਨੂੰ ਇੱਕ ਸਰਪ੍ਰਾਈਜ਼ ਦਿੰਦਾ।
ਲੈ ਮੈਂ ਤਾਂ ਆ ਗਈ, ਕੁਛ ਨਹੀਂ ਹੈਗਾ। ਲੈ ਤੁਸੀਂ ਇੱਥੇ, ਤੁਸੀਂ ਮੈਨੂੰ ਦੱਸਿਆ ਨਹੀਂ, ਲੈ ਇੱਥੇ ਆਉਂਗੇ ਹੈ, ਮੈਨੂੰ ਦੱਸ ਤਾਂ ਦਿੰਦੇ।
ਕੁੜੇ, ਆ ਕਿਹਨੂੰ ਹੱਥ 'ਚ ਮਾਰੀ ਜਾਨੀ ਆ ਤੂੰ?
ਮੈਂ ਹੱਥ?
ਹਾਂ, ਆਏ ਆਏ ਜੇ ਕਿਹਨੂੰ ਕਰੀ ਜਾਨੀ ਆ?
ਨਹੀਂ ਨਹੀਂ ਦਾਦੀ, ਕਿਸੇ ਨੂੰ ਨਹੀਂ, ਮੈਂ ਤਾਂ ਹੱਥ ਮਾਰੀ ਜਾਂਦੀ।
ਤੇ ਆ ਮੈਂ ਹੁਣ ਦੇਖੀ ਹੈਗੀ ਤੇ ਮੈਂ ਤੈਨੂੰ ਸਾਰੇ ਅੰਦਰ ਬਾਹਰ ਵੇਖ ਲਿਆ ਤੇ ਤੂੰ ਚਬੂਤਰੇ ਤੇ ਚੜੀ ਖੜੀ ਹੈਗੀ।
ਉਹ ਦਾਦੀ, ਮੈਂ ਤਾਂ ਪਾਣੀ ਪਾਉਣ ਆਈ ਸੀ ਪੌਦੇ 'ਚ।
ਪਾਣੀ ਪਾਉਣਾ ਸੀ, ਤੇਰੇ ਕੋਲ ਕੀ ਹੈਗਾ? ਨਾ ਤੇਰੇ ਕੋਲ ਕੋਈ ਬਾਲਟੀ, ਨਾ ਤੇਰੇ ਕੋਲ ਕੋਈ ਡੱਬਾ ਹੈਗਾ।
ਉਹ ਪਈ ਦਾਦੀ ਬਾਲਟੀ ਉਹਦੇ ਸਾਈਡ ਤੇ।
ਸਾਈਡ ਤੇ ਪਈ ਹੈਗੀ ਨਾ, ਤੂੰ ਉੱਥੇ ਕੋਠੇ ਤੇ ਖੜ ਖੜ ਕੇ ਫੋਨ ਕਰੀ ਜਾਂਦੀ, ਕਿਹਨੂੰ ਲਾਉਣੀ ਆ ਫੋਨ?
ਫੋਨ ਨਹੀਂ, ਉਹ ਤਾਂ ਨਾ ਮੈਨੂੰ ਫੋਨ ਆ ਗਿਆ ਸੀ ਸਹੇਲੀ ਦਾ, ਐ ਪੁੱਛਣ ਲੱਗੀ, ਕਹਿੰਦੀ ਕਾਲਜ ਆਈ ਨਹੀਂ, ਮੈਂ ਕਿਹਾ ਮੈਂ ਆਈ ਸੀ, ਬਾਗੀ ਸੀ।
ਨਾ ਸਹੇਲੀਆਂ ਦੀ ਫੋਨ ਆਈ ਜਾਂਦੇ ਸਾਰਾ ਦਿਨ, ਤੇਰੇ ਕੋਲ ਕੰਮ ਧੰਦਾ ਵੀ ਕੋਈ ਕਰ ਲਿਆ ਕਰ। ਚੱਲ ਥੱਲੇ ਚੱਲ।
ਹਾਂ ਦਾਦੀ, ਆਉਣੀ ਆ।
ਆਉਣੀ ਆ, ਕੀ ਝਾਕੀ ਜੇ ਜਾਨੀ ਹੈਗੀ ਐ?
ਕੁਛ ਨਹੀਂ, ਵੈਸੇ ਹੀ ਵੇਖੀ ਆਂਦੀ ਸੀ।
ਕੌਣ ਹੈਗਾ ਥੱਲੇ?
ਕੀ ਨਹੀਂ, ਹਾਂ ਦਾਦੀ, ਲੈ ਦੇਖ ਲੋ ਕੌਣ ਆ।
ਨਾ ਆਏ ਆਏ ਜੇ ਹੱਥ ਕਿਹਨੂੰ ਕਰਦੀ ਸੀ ਪਹਿਲਾਂ ਤੂੰ ਮੈਨੂੰ ਇਹ ਦੱਸ।
ਉਹ ਤਾਂ ਦਾਦੀ ਮੇਰੇ ਨਾ ਬਾਲ ਮੂਹਰੇ ਆ ਗਏ, ਮੈਂ ਤਾਂ ਬਾਲ ਐਂ ਕਰਕੇ ਐਂ ਕਰੀ ਜਾਂਦੀ ਸੀ।
ਆਏ ਕਾਹਤੋਂ ਕਰਦੀ ਸੀ ਆਏ ਆਏ ਜੇ? ਦਿਸਿਆ ਮੈਨੂੰ ਤਾਂ ਕਰਦਾ।
ਨਹੀਂ ਨਹੀਂ ਦਾਦੀ, ਤੁਹਾਨੂੰ ਹੀ ਲੱਗਿਆ, ਐਵੇਂ ਵਹਿਮ ਨਾ ਕਰਿਆ ਕਰ।
ਵਹਿਮ ਜਾ ਨਾ ਕਰਿਆ ਕਰ, ਵਹਿਮ ਮੈਨੂੰ ਤੇਰੇ ਤੇ ਪੱਕਾ ਹੀ ਹੈਗਾ।
ਬਿਨਾਂ ਗੱਲ ਤੇ ਆ ਦਾਦੀ, ਉਹ ਮੱਖੀਆਂ ਜਾਈਆਂ ਸੀ, ਮੈਂ ਤਾਂ ਐਂ ਕਰੀ ਜਾਂਦੀ ਸੀ।
ਚੱਲ ਥੱਲੇ ਉਤਰ, ਨਾਲੇ ਕਰ ਕੰਮ ਧੰਦਾ ਜਾ ਕੇ।
ਹਾਂ ਹਾਂ।
ਕੋਠੇ ਤੇ ਖੜ ਗਈ ਚੜ ਕੇ, ਲੈ ਮੈਂ ਕਿਦੋਂ ਦੀ ਭਾਲਦੀ ਫਿਰਦੀ ਆ, ਅੰਦਰ ਬਾਹਰ ਸਾਰੇ ਫਰੋਲ ਲਈ, ਲਾਈਟ ਚ ਬਾਥਰੂਮ ਚ ਮੈਂ ਦੇਖ ਲਈ, ਚੜੀ ਚਬੂਤਰੇ ਤੇ ਖੜੀ ਆ।
ਲੈ ਫਿਰ ਇਹੋ ਜਿਹਾ ਕੀ ਹੋ ਗਿਆ ਜੇ ਮੈਂ ਕੋਠੇ ਤੇ ਆ ਗਈ? ਮੈਂ ਤਾਂ ਪੌਦੇ 'ਚ ਪਾਣੀ ਪਾਉਣਾ ਸੀ, ਵਿਚਾਰੇ ਸੁੱਕੇ ਪਏ ਆ।
ਫੇਰ ਤੂੰ ਦੱਸ ਵੀ ਸਕਦੀ ਸੀ ਵੀ ਬੇਬੇ ਮੈਂ ਤਾਂ ਉੱਪਰ ਜਾਨੀ ਆ, ਵੀ ਮੈਂ ਪਾਣੀ ਪਾਉਣ ਜਾਨੀ ਆ।
ਤੇ ਮੈਂ ਕਿਹੜਾ ਦਾਦੀ ਇੱਥੇ ਰਹਿਣ ਹੀ ਆਈ ਸੀ, ਮੈਂ ਆਉਂਦੀ ਥੱਲੇ।
ਰਹਿਣ ਆਈ ਸੀਗੀ, ਤੇਰੇ ਦੋ ਮਾਰੂ ਮੈਂ ਗਿੱਚੀ ਚ। ਕੀ ਮਸ਼ਵਰੇ ਬਣਾਉਂਦੀ ਫਿਰਦੀ ਆ ਲੈ, ਇਹਦੇ ਵਾਲਾ ਜਮੇ ਸਰਿਆ ਪਿਆ।